ਇੰਦਰ ਦਾ ਵਿਆਹ ਵੀ ਕਹਿੰਦੇ ਕਿੰਨੀ ਤਰੀਕ ਨੂੰ? ਤਰੀਕ ਕਿੰਨੀ ਇੰਦਰ ਹੈ?
ਤਰੀਕ ਤਾਂ ਸਾਲੇ ਸਸਪੈਂਸ ਰੱਖਾਂਗੇ ਜੀ। ਅੱਜ ਆਪਾਂ ਚੱਲੇ ਆ ਵਿਆਹ ਦੇ ਕਾਰਡ ਤੇ ਡੱਬੇ ਦੇਣ ਆਪਣੇ ਯਾਰ ਮਿੱਤਰਾਂ ਨੂੰ। ਮੱਝ ਬਹਿ ਗਈ, ਦੇਖਿਆ ਤੈਨੂੰ ਕਹੇ ਨਾ ਬੈਕ ਜਾਣੀ ਆ।
ਬੈਗ।
ਮੇਰਾ ਹਿੱਸਾ ਦੇ ਦਲਾਲੀ ਦਾ ਹੁਣ।
ਹਾਂ, ਦਊਂਗੀ ਤੈਨੂੰ ਕੋਈ।
ਦੱਸ ਕਿੱਦਾਂ?
ਮਾਤਾ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਕਹਿ ਇਹ ਤਾਂ
ਮੈਂ ਤਾਂ ਵੀਡੀਓ ਵੇਹਨੀ ਰਹਿੰਦੀ। ਹੋਰ ਹੋਰ
ਵਿਆਹ ਵੀ ਗਰਮੀਆਂ ਦੀ।
ਕੱਟ। ਹਾਂ ਬਾਈ,
ਕੀ ਬਾਤ।
ਗਰਮੀ 'ਚ ਵਿਆਹ ਕੌਣ ਕਰਦੇ ਹੁੰਦੇ ਆ?
ਕੀ ਬਾਤ ਹੈ। ਆਪਾਂ ਯਾਰ ਤੇਲ ਤਾਂ ਚੋਣਾ ਬਣਦਾ ਤੁਹਾਡਾ ਯਾਰ। ਖਿੱਚ ਲੈ ਖਿੱਚ ਲੈ, ਊਂ ਤਾਂ ਕੱਢਿਆ ਆ ਸਮਾਨ, ਕੋਈ ਗੱਲ ਨਹੀਂ। ਹੂੰ ਬੱਲੇ ਬੱਲੇ ਬੱਲੇ, ਅੱਜ ਤਾਂ ਰੱਬ ਤੜਕੇ ਤੜਕੇ ਦਿਆਲ ਹੋਇਆ ਫਿਰਦਾ ਬਈ। ਆ ਗਿਆ ਮੀਂਹ ਅੱਜ। ਤੇਰਾ ਲਾ ਦੇ ਪ੍ਰਸ਼ਾਦੇ ਕਰਾ ਜਾਣਾ ਸੀ ਅੱਜ, ਬਹੁਤ ਦੂਰ ਜਾਣਾ ਕਾਰਡ ਦੇਣ। ਹਾਂ ਪ੍ਰਸ਼ਾਦੇ ਕਹਿੰਦੇ ਘਰੋਂ ਰੱਜ ਪੁੱਜ ਕੇ ਜਾਵੇ ਫੇਰ ਹੀ ਗਾਂਹ ਕੁਛ ਮਿਲਦਾ। ਇਹ ਘਰੋਂ ਭੁੱਖ ਢੱਡ ਜਾਵੇ ਫਿਰ ਗਾਂਹ ਵੀ ਕਹੀਏ ਜੇ ਉਹੋ ਜਿਹਾ ਪ੍ਰੋਗਰਾਮ ਹੋ ਜਾਂਦਾ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੇ ਬਲੌਗਾਂ ਨੂੰ ਇੰਨਾ ਪਿਆਰ ਦੇ ਰਹੇ ਹੋ, ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਜਾ ਕੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੇ ਬਟਨ ਤੇ ਕਲਿੱਕ ਜਰੂਰ ਕਰ ਲਿਓ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਵੀਡੀਓ ਉਹ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਆਪਾਂ ਚੱਲੇ ਆਂ ਵਿਆਹ ਦੇ ਕਾਰਡ ਤੇ ਡੱਬੇ ਦੇਣ ਆਪਣੇ ਯਾਰ ਮਿੱਤਰਾਂ ਨੂੰ, ਤੇ ਜਾਵਾਂਗੇ ਕਿੱਥੇ ਕਿੱਥੇ ਉਹ ਗਾਂਹ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਰੇ ਯਾਰ ਪੂਰੇ ਘੈਂਟ ਆ ਬਾਬੇ ਦੀ ਕਿਰਪਾ ਨਾਲ। ਸੋ ਵੀਡੀਓ ਦੇ ਨਾਲ ਜੁੜੇ ਰਹੋ ਤੇ ਅੱਜ ਘੈਂਟ ਘੈਂਟ ਬੰਦਿਆਂ ਤੇ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਵਾਂਗੇ ਜਿਨ੍ਹਾਂ ਨੂੰ ਤੁਸੀਂ ਰੋਜ਼ ਹੀ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ। ਸਾਰੇ ਘੈਂਟ ਘੈਂਟ ਬੰਦੇ ਅੱਜ ਤੁਹਾਡੇ ਨਾਲ ਮਿਲਾਵਾਂਗੇ, ਬਲੌਗ ਦੇ ਵਿੱਚ ਜੁੜੇ ਰਹੋ ਐਂਡ ਤੱਕ। ਆਜੋ ਫਿਰ ਚੱਲਦੇ ਆਂ। ਚੱਕ ਕਰਾਂ ਚੀਆਰ ਚੀਆਰ
ਆ ਝੋਨੇ ਦਾ ਆਸਣ ਨਾਲ ਇੱਥੇ
ਚੀਆਰ। ਹਾਂ ਇਹ ਉਹਦਾ ਪੱਕਾ ਹੀ ਆ ਇਹ, ਜਦੋਂ ਆ ਗਿਆ ਉਦੋਂ ਉਹਨੇ ਪੈ ਜਾਣਾ ਇੱਥੇ।
ਭੁੱਲੇ ਦਾ ਪੱਕਾ ਆਸਣ। ਬਸ ਆਪਣੇ ਆਹੀ ਡੱਬੇ ਆ।
ਇਹੀ ਅੱਜ ਤਾਂ
ਆਪਾਂ ਮੁੜਿਆ ਵਾਂਗੂ ਹੁਣ।
ਦੋ ਵਜੇ ਨੂੰ ਉੱਥੇ।
ਹਾਂ ਦੋ ਹਾਂ ਦੋ ਵਜੇ ਬਸ ਉਹ ਦੋ ਵਜੇ ਹੈ।
ਹਾਂ ਆਰਾਮ ਨਾਲ ਚਾਰ ਵਜੇ ਨੂੰ ਜਗਰਾਮੀ ਆਉਣਾ ਆਪਾਂ, ਚਾਰ ਵਜੇ ਜਗਰਾਮੀ।
ਬਸ ਫਿਰ ਆਪਾਂ ਤਾਂ ਕੇਕ ਕੱਟਣਾ ਉੱਥੇ, ਬਸ ਭਾਣਜੀ ਦਾ ਕੇਕ ਕਟਾ ਕੇ ਆਪਾਂ
ਬਹੁਤ ਠੀਕ ਹੈ, ਓਕੇ। ਚੱਕ ਕਰਾ ਚੱਲ ਗਏ।
ਆ ਚੱਕ ਲਿਆ।
ਅੱਛਾ ਅੱਜ ਜਨਮ ਦਿਨ ਹੈ।
ਉਹਦਾ ਭਾਣਜੀ ਦਾ ਫਿਰ ਉਹਨੇ ਲੜਨਾ।
ਨਹੀਂ ਨਹੀਂ ਚੱਲ ਕੇਕ ਵੀ ਕੱਟ ਆਵਾਂਗੇ ਅੱਜ, ਫਿਰ ਤਾਂ ਦੋ ਕੰਮ ਕਰਕੇ ਆਵਾਂਗੇ ਅੱਜ। ਚਲੋ ਜੀ ਯਾਰ ਲੱਗੇ ਲੈ ਕੇ ਡੱਬੇ। ਮੌਸਮ ਅੱਜ ਵਧ ਗਿਆ ਹੂੰ। ਐਦਾਂ ਮੀਂਹ ਮੂੰਹ ਪਵਾਈ ਫਿਰਦੀ ਆ। ਚਾਹ ਤੇਰੀ ਕਾਰ
ਹਾਂ, ਠੰਡਾ ਕਰਾਇਆ।
ਠੰਡਾ ਕਰਾਇਆ। ਹੋਰ ਹੋ ਜਲਸਨ ਠੀਕ ਹੈ।
ਹੋਰ ਹੋਰ ਉਹ ਠੀਕ ਆ।
ਹਾਂ ਪੁੱਤ ਠੀਕ ਆ ਪੁੱਤ।
ਇਹ ਕਿਹਦੇ ਕੱਪੜੇ ਆ?
ਇਹ ਤੁਹਾਨੂੰ ਲਿਆ ਕੇ ਦਿੱਤੇ ਆ ਵਿਆਹ ਦੇ। ਹਾਂ ਲਾ ਉਹ ਹਜੇ ਫਿਰ ਮਾਈਆਂ ਦਾ ਘਰੇ ਲੈ ਕੇ ਆਈ, ਉਹ ਪਿੰਡ ਲੈ ਕੇ ਆਈ।
ਮਾਮਾ ਵਰਗੇ ਮੇਰੀ ਬਾਤ, ਇਹ ਤਾਂ ਦਿੰਦੇ ਹੁੰਦੇ ਆ।
ਮੱਝ ਵੇਚ ਬੈਗ ਗਈ ਤੁਹਾਡੀ, ਬੈਗ ਗਈ। ਦੇਖਿਆ ਤੈਨੂੰ ਕਹੇ ਨਾ ਬੈਗ ਜਾਣੀ ਆ।
ਬੈਗ।
ਮੇਰਾ ਹਿੱਸਾ ਦੇ ਦਲਾਲੀ ਦਾ ਹੁਣ।
ਹਾਂ, ਦਊਂਗੀ ਤੈਨੂੰ ਕੋਈ ਨਾ।
ਮੇਰੀ ਦਲਾਲੀ ਦੇ ਮੱਝ ਵਕਾਈ ਆ ਤੇਰੀ ਮੈਂ।
ਲੈ ਦੇ
ਦਲਾਲੀ ਦੇ ਦਲਾਲੀ।
ਲੈ ਦੇ ਦੇ ਜਾ ਕੇ ਦਲਾਲੀ ਦੇ ਦੇ ਨੂੰ।
ਆ ਹੈਪੀ ਗੱਡੀ ਕਰੀ ਕਰਾਗਾ ਉਹਨਾਂ ਜਾਣਾ ਲੱਗਦਾ ਉਹ ਗਲੀ ਜੀ ਚ ਕਰਦੇ।
ਦਲਾਲੀ ਵੀ ਚਾਹੀਦੀ ਆ।
ਦਲਾਲੀ।
ਦੇ ਦਲਾਲ ਨਾ।
ਹਾਂ ਦਲਾਲੀ ਦੋ ਮੇਰੀ, ਤੁਹਾਡੀ ਮੱਝ ਵਕਾਈ ਆ ਮੈਂ।
ਤੇਰਾ ਦਲਾਲ
ਮੱਝਾਂ ਮੁੱਝਾਂ ਡੰਗਰ ਪਸ਼ੂ ਬਕਾਉਣ ਲਈ ਸਾਡੇ ਨਾਲ ਸੰਪਰਕ ਕਰ ਲਓ।
ਫਿਰ ਮੇਰੀ ਗੱਲ ਸੁਣ।
ਹਾਂ ਉਹ ਬੱਲੇ ਕਿਵੇਂ ਆ ਚੀਨਿਆ ਫਿਰ? ਆ ਜੁੱਤੀ ਪਾਈ ਫਿਰਦਾ, ਕੀ ਟ੍ਰੈਂਡ ਚਲਾਤਾ? ਲੱਤ ਠੀਕ ਆ ਹੁਣ ਤੇਰੀ?
ਠੀਕ ਹੈ ਮੱਝ ਨੂੰ ਮੱਝ ਦਾ ਦੇਖ ਕੇ ਮਾਰਿਆ ਕਰ।
ਇਹਨਾਂ ਨੇ ਵੀ ਵੇਚਣੀ ਆ?
ਲੈ ਫੜ
ਬਕਾ ਦਗੇ ਤੁਹਾਡੀ ਮੱਝ ਵੀ ਬਕਾ ਦਗੇ?
ਲੈ ਫੜ, ਤੈਨੂੰ ਦਲਾਲੀ ਦੇ ਲੈ।
ਇੰਨੇ ਨਹੀਂ ਲੈਣੀ ਫਿਰ ਮੈਨੂੰ।
ਲੈ ਫੜ, ਤੂੰ ਦਲਾਲੀ ਭਾਵੇਂ ਤੈਨੂੰ ਦਲਾਲੀ ਹੋਰ ਕਿੰਨੇ ਪੰਜਾਹ ਰੁਪਏ ਦਲਾਲੀ ਦੇ?
ਨਹੀਂ ਨਹੀਂ ਤਾਂ ਇੰਨੀ ਦਲਾਲੀ ਨਹੀਂ ਲੈਣੀ। ਹਾਂ ਪੰਜਾਹ ਰੁਪਈਏ ਲੈਣੀ।
ਚੱਲੀਏ।
ਚਲੋ ਕਰਾ ਚੱਲ ਗਏ, ਚਲੋ ਕਾਰਡ ਦੇ ਆਈਏ ਅਸੀਂ। ਇਹਨਾਂ ਦੇ ਵੀ ਗਾਹਕ ਲਿਆ ਦਗੇ, ਦਿਖਾਓ ਮੱਝ ਕਿਹੜੀ ਆ। ਸਹੀ ਗੱਲ ਆ, ਇੱਕ ਤਾਂ ਬੈਗ ਗਈ ਤੇਰਾ ਯਾਰ ਵਪਾਰੀ ਡੰਗਰਾਂ ਦਾ, ਕੋਈ ਕੱਟਾ
ਹੁਣ ਵਪਾਰੀ ਆਏ ਹੋਏ ਆ।
ਕੋਈ ਕੱਟਾ ਬੱਛਾ ਵੇਚ ਕੋਈ।
ਬੱਛਾ ਵੇਚ ਕੁੜੇ। ਉਹ ਲੈ ਵੀ ਗਏ?
ਲੈ ਗਏ ਤਾਂ ਕੰਮ ਵੀ।
ਅੱਛਾ ਕੱਲ ਹੀ ਬੈਗ ਗਈ ਹੈ। ਹਾਂ ਚੀਨੇ ਵੇਚਣੀ ਆ ਮੱਝ ਦਾ ਦੱਸ ਦੇ, ਬਾ ਬਕਾ ਦਿੰਦੇ ਆ ਇਹਨਾਂ। ਓਏ ਨਹੀਂ ਚੀਨੇ ਕਹਿੰਦੇ ਕਹਿਣਾ ਮੈਂ ਤਾਂ ਹੈਗਾ, ਤੂੰ ਹੈ ਨਹੀਂ।
ਹੈਗਾ ਤੂੰ ਸ਼ੁਕਰ ਆ ਭਰਾਵਾ, ਤੂੰ ਵੀ ਦਰਸ਼ਨ ਮਹਿੰਗੇ ਕਰਤੇ ਤੂੰ ਨਾ ਭਰਾਵਾ।
ਸਤਿ ਸ੍ਰੀ ਅਕਾਲ। ਲੈ ਹੋਰ ਕਿਵੇਂ ਵਾ ਮਾਤਾ?
ਹੋਰ ਕਿਵੇਂ? ਵਧੀਆ, ਤੂੰ ਦੱਸ ਕਿੱਦਾਂ?
ਸਤਿ ਸ੍ਰੀ ਅਕਾਲ।
ਮੈਂ ਤਾਂ ਵੀਡੀਓ ਵੇਖਣੀ ਰਹਿੰਦੀ।
ਹੋਰ ਠੀਕ ਠਾਕ ਕਿਵੇਂ ਇਹ ਤਾਂ?
ਹੋਰ ਹੋਰ
ਚਲੋ ਵਧੀਆ।
ਵੀਡੀਓ
ਮੈਂ ਤਾਂ ਵੀਡੀਓ ਵੇਖ ਰਹਿੰਦੀ ਬੇਬੇ ਦੀਆਂ ਤੇ ਤੁਹਾਡੀਆਂ ਤੇ ਬਾਪੂ ਦੀਆਂ।
ਆ ਜਾ।
ਉਹ ਫੋਨ ਫਾਨ ਭਰਾਵਾ ਚੱਕ ਦਈਦਾ, ਇੱਕ ਤਾਂ ਦੋ ਦੋ ਫੋਨ ਰੱਖੀ ਫਿਰਦਾ ਯਾਰ।
ਮੈਂ ਰਾਤ ਹੀ ਆਇਆ, ਮੈਂ ਦੁਬਈ ਤੋਂ ਰਾਤ ਹੀ ਆਇਆ ਜੇ।
ਹੈਂ ਨਾ ਨਾ ਇਹ ਤਾਂ ਕਾਟ ਦੇਣਾ ਏ।
ਮੈਂ ਤਾਂ ਸਮਝਿਆ ਵਿਆਹਿਆ ਗਿਆ ਵਾ। ਮੈਂ ਕਿਹਾ ਵੇਤੀ ਪੁੱਛਦੀ ਰਹਿੰਦੀ।
ਬੀਬੀ
ਮੰਮੀ ਦਾ ਵਿਆਹ ਹੋਇਆ ਵਾ।
ਮੈਂ ਕਿਹਾ ਵਿਆਹਿਆ ਵਾ ਹੁਣ।
ਦੂਜਾ ਦੂਜਾ ਵਿਆਹ ਕਰਾਉਣੇ ਹੁਣ ਆਪਾਂ।
ਆਇਓ ਮੈਂ ਵਾਟ
ਬੀਬੀ ਕਿੱਧਰ ਗਈ?
ਪਹਿਲੀ ਤਾਂ ਡਾਂਗ ਚੱਕ ਲੈਣੀ ਦੂਜੀ ਵਾਰੀ ਇਹ ਪੁੱਛ ਲਾ ਵੀ ਪੁੱਛ ਕੇ ਦੂਜਾ ਵਿਆਹ ਹੋ ਜੂ।
ਇਹ ਸਹੀ ਗੱਲ ਆ।
ਆ ਜਾ ਬੈਠਾ।
ਹੋਰ ਬਾਪੂ ਨੇ ਕਿੱਧਰ ਗਏ?
ਬਾਪੂ ਸ਼ਹਿਰ ਗਿਆ ਮਣਾ ਲੱਗਦਾ, ਮੱਕੀ ਚਾਰ ਵੀ ਪਾਈ ਜਾਂਦੇ ਉੱਧਰ।
ਆ ਠੀਕ ਆ ਉਹ।
ਹੋਰ ਭਾਈ
ਏਦਾਂ ਸਨੋਵਰ ਕਹਿੰਦਾ ਨਾ ਹੁਣ ਕਹਿੰਦਾ ਨਾ ਮੰਮੀ ਇੰਦਾ ਡੱਬਾ ਦੇਣ ਦਾ।
ਹਾਂਜੀ
ਮੈਂ ਕਿਹਾ ਉਹਦਾ ਤਾਂ ਵਿਆਹ ਹੋਇਆ ਵਾ।
ਵਿਆਹ ਇੰਦਰ ਸੱਚੀ ਹੋਏ
ਲੈ ਹੋਰ ਯਾਰ ਯਕੀਨ ਨਹੀਂ, ਇਹਨੂੰ ਕਾਰਡ ਖੋਲ ਕੇ ਦਿਖਾਓ
ਬਹੁਤ ਬਹੁਤ ਮੁਬਾਰਕਾਂ।
ਤੇ ਵਿਆਹ ਤੇ ਮੁਬਾਰਕਾਂ ਤੈਨੂੰ।
ਤੁਹਾਨੂੰ। ਬਾਹਲੀਆਂ ਬਾਹਲੀਆਂ ਜੀ।
ਠੀਕ ਆ, ਤੇ ਪਰ ਗਰਮੀ ਨੇ ਕੱਢ ਲੈਣ ਦਿੰਦਾ।
ਕਾਲਾ ਬੜਾ
ਮੌਸਮ ਸਹੀ, ਹਾਂ ਮੌਸਮ ਸਹੀ ਨਹੀਂ ਉਹ ਦੱਸ ਯਾਰ।
ਚੱਲ ਪੈਸੇ ਬਚਾ ਦੇ ਕੋਟ ਪੈਂਟ ਤੇ ਮੈਂ ਕੋਟ ਪੈਂਟ ਕੋਟ ਪੈਂਟ ਪਾਉਣਾ ਪੈਣਾ ਹੀਗਾ।
ਹੁਣ ਇੰਦਰ ਦੇਵਤੇ ਦਾ ਵਿਆਹ, ਇੰਦਰ ਦੇਵਤਾ ਖੁਸ਼ ਹੀ ਹੋਊਗਾ।
ਇੰਦਰ ਦਾ ਵਿਆਹ, ਇੰਦਰ ਦੇ ਆਪੇ ਖੁਸ਼ ਹੋਣਾ ਵਾ।
ਸਹੀ ਗੱਲ ਆ। ਹੋਰ ਠੀਕ ਠਾਕ ਜਮਾ ਸੈੱਟ।
ਵਧੀਆ, ਤੂੰ ਦੱਸ ਕਿਵੇਂ? ਮੈਂ ਲੈ ਪਤਾ ਨੀ ਕਿੱਦਾਂ ਉੱਥੇ ਚਲ ਗਿਆ ਕਿਤੇ।
ਨਹੀਂ ਉਹਨੂੰ ਚੋਪਰਾਂ ਨੂੰ ਲਾਈ ਜਾਂਦੇ ਆ, ਮੈਨੂੰ ਲੱਗਦਾ ਉਹ ਵੀ ਠੀਕ ਆ ਤਾਂ ਹੀ ਫਿਰ।
ਉਹ ਮੱਕੀ ਪਾਈ ਜਾਂਦੇ, ਟਰੈਕਟਰ ਖੁੱਬ ਗਏ ਉਹਨਾਂ ਦੇ ਤਾਂ। ਚਲੋ ਲਾ ਲਓ ਕੱਪੜੇ ਕੁਪੜੇ ਬਦਲ ਲਓ ਤੇ ਚੱਲੀਏ ਫਿਰ।
ਹਾਂ ਬਾਕੀ ਟਰੈਕਟਰ ਕਢਾਉਣੇ ਆ?
ਟਰੈਕਟਰ ਕੱਢ ਲਿਆ। ਟਰੈਕਟਰ ਮੱਕੀ ਭਰਾ ਦਾ ਅਸਲ ਭਰਾ ਹੁੰਦੇ ਸੀ, ਹੌਸਲਾ ਹੁੰਦਾ ਵਾ।
ਨਹੀਂ ਯਾਰ ਗੱਲ ਆ ਕੋਈ, ਕਢਾ ਦਾਂਗੇ ਟਰੈਕਟਰ।
ਹੋਰ ਕਾਹਦਾ ਹੌਸਲਾ ਭਰਾਵਾਂ ਦਾ।
ਉਹ ਕੱਢ ਕਾਲੀ ਜਿਹੀ ਜਿਹੜੀ ਲੈ ਕੇ ਜਾਂਦੀ ਆ ਬਾ ਲਾ ਫੋਰ ਬਾਏ ਫੋਰ, ਦੇਖੀ ਟਰੈਕਟਰ ਜਾਂਦੇ।
ਉਹ ਤਾਂ ਕੰਮ ਤੇ ਲੱਗੀ, ਉਹਦੇ ਵੱਜ ਗਈ ਸਾਰੀ।
ਦੂਜਾ ਵਿਆਹ ਆਪਣਾ, ਦੂਜਾ ਵਿਆਹ ਪਹਿਲੀ ਘਰ ਵਾਲੀ ਨਾਲ।
ਹਾਂ, ਦੂਜਾ ਵਿਆਹ।
ਘਰ ਵਾਲੀ ਹੈਗੀ ਆ।
ਠੀਕ ਆ, ਮੁਬਾਰਕਾਂ ਮੁਬਾਰਕਾਂ ਤੈਨੂੰ, ਮੁਬਾਰਕਾਂ ਤੁਹਾਨੂੰ ਵੀ, ਮੁਬਾਰਕਾਂ ਤੁਹਾਨੂੰ ਵੀ।
Thank you ਜੀ, ਲਵ you ਬਹੁਤ ਬਹੁਤ।
ਸੱਦਣਾ ਉਹਨਾਂ ਨੇ ਵਿਆਹ ਤੇ
ਹਾਂ ਇਹ ਮੁੰਡਾ ਇਹ ਚਾਰ ਪਾਉਂਦਾ ਪਾਉਂਦਾ ਫੜ ਲਿਆ।
ਆਈ ਤਾਂ ਮੇਰੇ ਚਾਰ ਪਾਉਂਦਾ ਪਾਉਂਦਾ ਮੈਂ ਆ ਗਿਆ।
ਹਾਂ
ਇੰਦਰ ਦਾ ਵਿਆਹ ਵੀ ਕਹਿੰਦੇ ਤਰੀਕ ਕਿੰਨੀ ਇੰਦਰ ਆ?
ਕਿੰਨੀ ਤਰੀਕ ਨੂੰ?
ਤਰੀਕ ਤਾਂ ਸਾਲੇ ਸਸਪੈਂਸ ਰੱਖਾਂਗੇ ਜੀ।
ਤਰੀਕ
ਅਰੇ ਹੈਗੇ ਪਾਚਣ ਵਾਲੇ ਬਹੁਤ।
ਪਕੌੜੇ
ਆ ਮੰਮਾ ਗਰਿੱਲ ਦੀ ਰਫਲ ਹੀ ਬਣਾਈ ਫਿਰਦੇ ਹੋ ਤੁਸੀਂ, ਗਰਿੱਲ ਦੀ ਰਫਲ ਹੀ ਬਣਾਈ ਫਿਰਦੇ ਹੋ।
ਕਾਦੀ ਕੀ ਬਣਾਈ ਐਦਾਂ ਹੀ ਆ, ਚੋਰ ਚਾਰ ਆ ਜੇ
ਆਵੇ ਗਰਿੱਲ ਦੇ ਯਾਰ, ਗੱਡੀ ਬਾਹਲੀ ਵੱਡੀ ਗਰਿੱਲ।
ਅਭੀ ਹੋਰ ਨਾ ਪਾਉਂਦੇ ਢੇਰੀ ਕੱਢ ਕੇ ਮਾਰੋ ਬੰਦੇ ਦੇ।
ਚੋਰ ਲਿਜਾਓ ਵੀ ਕੀ ਨੂੰ ਵੀ ਪਰ ਲਿਜਾਊਗਾ ਹੁਣ ਤਾਂ ਹੈ ਕੀ ਆਪਣੇ ਹੋਰ ਆਪਣੇ ਬੈੱਡ ਬੁੱਢੇ ਤੇ ਸੁੱਤੇ ਹੋਈ ਆਪਾਂ ਹੈ।
ਦਿਮਾਗੀ ਆ ਪੂਰਾ ਜੇ ਸੀਵਰੇਜ
ਪਿੰਡ ਦਿਮਾਗੀ ਆ ਇਹ ਕਹਿ ਕਵਾ ਕੇ ਮਹਾ ਪਵਾਈ ਸਾਡੇ ਕੋ ਗਲੀ ਬਣਾਈ ਆ ਇਹ ਦਿਮਾਗੀ
ਦਿਮਾਗੀ
ਨਹੀਂ ਸਹੀ ਗੱਲ ਆ, ਆ ਗੱਲ ਤਾਂ ਵਧੀਆ ਨਹੀਂ।
ਦਿਮਾਗੀ ਬਹੁਤ ਨਹੀਂ
ਜੇ ਸੀਵਰੇਜ ਕੱਲ੍ਹ ਨੂੰ ਪਾਉਣਾ ਸਾਰੀ ਪੱਟਣੀ ਪੈਣੀ ਆ ਗਲੀ।
ਨਹੀਂ ਤਾਂ ਡੰਡ ਲੈ ਜਾਂਦੀ ਆ।
ਹੁਣ ਇਹਨਾਂ ਨੇ ਆਹੀ ਪੱਟ ਦੇਣਾ ਗੱਲ।
ਹਾਂ, ਪਹੁੰਚ ਮਾਰ ਘਰ ਨੂੰ ਕੋਲ ਸਿੱਧਾ ਸਿੱਧੇ ਤਿੱਤਰ ਹੋਏ, ਹੁਣ ਪਿੱਛੇ ਨੂੰ ਮੁੜ ਕੇ ਨਹੀਂ ਵੇਖਣਾ।
ਧਰਮ ਦੇ ਧਰਮ ਕੋਟ।
ਸਾਡੇ ਇੰਦਰ ਦਾ ਵਿਆਹ, ਸਾਨੂੰ ਗੋਡੇ ਭਾਈ ਇੰਦਰ ਦਾ ਵਿਆਹ ਆ ਚੁੱਕਾ ਵਾ। ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਗੁੱਡੀਓ ਇੰਦਰ ਦਾ ਵਿਆਹ ਆ ਗਿਆ, ਸਾਰਿਆਂ ਨੇ ਪਹੁੰਚਣਾ ਵਾ ਇੰਦਰ ਦੇ ਵਿਆਹ ਤੇ।
ਹਾਂ
ਤੇ ਹੁਮ ਹੁਮਾ ਕੇ ਖੁੱਲਾ ਸੱਦਾ ਵਾ, ਪਕੌੜੇ ਕਿਸੇ ਨੂੰ ਨਹੀਂ ਮਿਲਣੇ ਬਾਹਰ।
ਬਸ ਸਹੀ ਹੈ, ਪਕੌੜੇ ਮੁੱਕ ਜਾ।
ਪਕੌੜੇ ਇੰਦਰ ਨੇ ਥੋੜੇ ਬਣਾਏ ਆ ਤੇ ਠੀਕ ਹੈ।
ਹੂੰ
ਕਿੰਨਾ ਇੰਦਰ ਇਕੱਠ ਕਰਨਾ ਬੰਦਿਆਂ ਦਾ?
ਬਾ ਕੱਠ ਬਾਹਲਾ ਨਹੀਂ ਕਰਨਾ, ਕੱਠ ਤਾਂ ਆਪੇ ਹੀ ਹੋ ਜਾਣਾ। ਉਹ ਕਹਿੰਦਾ ਆਖਰੀ ਦਾ ਵਿਆਹ ਆਪਣਾ, ਉਦੋਂ ਬਾਅਦ
ਤੇਰਾ ਇਹ ਬੜਾ ਨਹੀਂ ਕੋਈ ਤੇਰਾ ਇਹ
ਆਖਰੀ ਆਖਰੀ ਵਿਆਹ ਸਾਲਾ, ਹੋਰ ਕਿੰਨੇ ਕਰਾਉਣੀ ਸੀ?
ਉਹ ਤਾਂ ਗੱਲ ਆ। ਹਾਂ ਮੁੰਡਿਓ, ਆ ਵਿਆਹ ਆ ਗਿਆ ਉਹਦੇ ਬੰਦੇ ਆ ਵਿਆਹ, ਵਧਾਈਆਂ ਤਾਂ ਮੁੰਡੇ ਨੂੰ ਆਪਣੇ ਨੂੰ।
ਆ ਬੜੀ
ਇਹਦਾ ਵਿਆਹ, ਇਹਦਾ ਵਿਆਹ, ਵਧਾਈਆਂ ਦੇ ਵਧਾਈਆਂ ਦੇ ਦੋ, ਵਧਾਈਆਂ
ਆ ਥੱਲੇ ਵਧਾਈਆਂ ਕਿੱਥੇ ਤੇ ਗਿਆ
ਦੋ ਬੜੇ ਪੈ ਗਿਆ ਤਮਾਮ।
ਓਏ
ਠੀਕ ਆ ਮੁੰਡਿਆ, ਓਕੇ, ਆ ਜਾਓ ਵਿਆਹ ਤੇ।
ਮੋਟੇ ਤੇ ਗਿਆ।
ਉਹ ਵੇਲਾ ਬਾਈ ਨੂੰ ਪਰ ਇੰਦਰ ਦਾ ਵਿਆਹ।
ਵਧਾਈਆਂ ਕਹਿ ਰਹੀ ਕਹਿੰਦਾ।
ਫੜ ਫੜ ਭੇਜ।
ਓਏ ਉਹ ਤੇਰੀ ਲੈ ਸਾਲਾ ਸੋਨਾ ਜਾਉ ਕਿੱਟਾ ਵਿਆਹ ਦੇਖਣਾ।
ਨਹੀਂ ਕੋ ਕਹਿੰਦਾ ਇਹ ਸੁਣਨਾ।
ਦੇਖੀ ਰੇ ਕਿੱਧਰ ਆ।
ਸੰਗਲੀ ਆਏ ਭਾਈ ਅਜੇ।
ਲਓ ਐਡਾ ਸਟੋਰ ਰੂਮ ਦੇਖਿਆ ਕਿਸੇ ਨੇ? ਸ਼ੈੱਡ ਵਾਇਆ ਸਟੋਰ ਨੂੰ, ਉਹ ਵੇਲਾ ਕਿੱਥੇ ਕਦੋਂ ਹੁੰਦਾ ਜਾ ਕੇ। ਮਾੜੀ ਮੋਟੀ ਗੱਲ ਨਹੀਂ ਇਹ।
ਸਹੀ ਗੱਲ।
ਥੱਲੇ ਨਾ ਮਰਵਾਰੀ ਕੁਝ।
ਨਾ ਨਾ, ਇਹ ਆਪਦੀ ਜ਼ਿੰਮੇਵਾਰੀ ਸਾਡੀ ਆ, ਸਮਾਨ ਹੀ ਆਪਣੇ ਸਮਾਨ ਹੀ ਆਪ ਜ਼ਿੰਮੇਵਾਰ ਆ।
ਹਾਂ, ਇਹ ਲੋਹਾ ਬਹੁਤ ਹਾਂ ਸ਼ੀਸ਼ਾ ਚਾਹੀਦਾ ਦੇਖ ਲੈ।
ਹਾਂ ਜੋੜਾ ਘਰ।
ਕੀ ਯਾਰ ਵੀਰ,
ਓਏ ਅੜ ਗਿਆ ਕੰਮ ਇੱਧਰ।
ਅੜ ਗਿਆ ਕੰਮ।
ਚੱਲ ਸਨੋਵਰਾ ਜ਼ੋਰ ਲਵਾ ਯਾਰ।
ਅੱਜ ਪਰਖੀ ਜਾਣੀ ਜਾਰੀ ਯਾਰਾਂ ਦੀ।
ਚੱਲ ਬਈ
ਚੱਲ ਇੱਥੇ ਡੱਬਾ ਗਾਂ ਹੋ ਗਿਆ, ਡੱਬਾ ਫੜਾ ਇੱਧਰ ਸਾਲਾ, ਕੰਮ ਕਰ।
ਓਏ ਆ ਜਾ ਉਰੇ ਆ ਜਾ। ਓਏ ਆ ਤਾਂ ਸਹੀ।
ਤੇ ਵਿਆਹ ਰੇ ਤੈਨੂੰ ਚਾਅ ਹੋਵੇ, ਕੰਮ ਕਰ ਮਾੜਾ ਮੋਟਾ।
ਚੱਲ ਤੂੰ ਲਾ ਦੇ ਜ਼ੋਰ।
ਚੱਲ ਜ਼ੋਰ ਲਾ ਕੇ ਚੱਲ। ਵੇਲ ਵਿਆਹ ਵਾਲਾ ਡੱਬਾ ਦੇਣ ਆਇਆ ਤੇ ਨਾਲ ਕਹਿੰਦਾ ਮੈਂ ਕੰਮ ਕਰਾਉਣਾ ਵਾ। ਐਗਾ ਕੋਈ ਨਾ ਨਹੀਂ, ਕੰਮ ਕਰਾ ਤੂੰ। ਇੰਦਰ ਬਾਈ ਗਾਂ ਨੂੰ ਉਹ ਭੁਰਾ ਚਿੱਟੇ ਚ ਪਾਏ ਜਿਹੜੇ ਆ ਉਹ ਵੇਲੇ ਸ਼ਰਮ ਕਰ ਲੈ, ਫਿਰ ਕੰਮ ਹੀ ਕਰ ਲੈ, ਬੂਟ ਤਾਂ ਲਿਬੜ ਹੀ ਗਏ ਹੁਣ।
ਹਾਂ ਬਾਈ ਕੋਈ ਗੱਲ ਨਹੀਂ। ਚੱਕ ਬਈ ਚੱਲ ਗਏ।
ਚਲ ਆ ਜਾਓ, ਚਲੋ ਜੀ ਚਲੋ।
ਓਏ ਆ ਇੱਧਰ ਬਾਹਲੀ ਫੌਜ ਬੰਨੀ ਫਿਰਦੇ ਉਹਨਾਂ, ਤੁਸੀਂ ਤਾਂ ਦੋ ਹੀ ਨਹੀਂ ਮਾਰ,
ਗਾਂ ਕਰ ਕਾਕੇ, ਪੁੱਟਾ ਗਾਂ ਕਰ ਕਾਕੇ।
ਤੁਸੀਂ ਤਾਂ ਦੋ ਨਹੀਂ ਮਾਰ, ਤੂੰ ਪਹਿਲਾਂ ਇੱਧਰ ਬੰਨੀ ਫਿਰ।
ਕਮਲੇ ਇੱਕ ਨਾਲ ਹੀ ਤੁਰਿਆ ਹੁੰਦਾ।
ਮਾਤਾ ਸਤਿ ਸ੍ਰੀ ਅਕਾਲ।
ਚਿਹਰਾ ਬਦਲ ਗਿਆ ਤਾਂ ਹੀ ਨਹੀਂ ਪਛਾਣਿਆ ਗਾ।
ਕਹਿਵਾਂ ਹਾਂ, ਚਿਹਰਾ ਬਦਲ ਗਿਆ, ਪੱਗ ਬੰਨ ਲਈ ਹੁਣ।
ਕੁਰਸੀਆਂ ਲੈ ਜੇ। ਸਤਿ ਸ਼੍ਰੀ ਅਕਾਲ। ਉਧਰ ਆ ਜਾਓ, ਆ ਜਾਓ, ਸਾਡਾ ਘਰ ਬਣਦਾ, ਕਮਰੇ ਕੁਮਰੇ ਹੈ ਨਹੀਂ ਹਜੇ।
ਹਾਂ, ਸਤਿ ਸ੍ਰੀ ਅਕਾਲ। ਮੈਂ ਡੱਬਾ ਤਾਂ ਫਿਰ ਰੱਖਾਂ।
ਕੋਈ ਕਮਰੇ ਹੀ ਕਮਰੇ ਆ। ਆ ਡੱਬਾ ਰੱਖਿਆ ਇਹਦਾ ਖਾਣ ਨੂੰ ਥੋੜੀ ਫਿਰਦਾ, ਦੇਖ ਲਾ। ਅੱਜ ਨਹੀਂ ਰੱਖਣੀ, ਦੇਖਿਆ ਉਹ ਡੱਬਾ ਅਸੀਂ ਦੇ ਚੱਲੇ।
ਉੱਥੇ ਪਈਆਂ। ਹਾਂ, ਅੱਜ ਸ਼ਾਮ ਨੂੰ ਵੀ। ਹੋਰ ਅੱਜ ਬੁੱਧਵਾਰ ਹੈ ਨਾ।
ਪਹਿਲਾਂ ਮੂੰਹ ਮਿੱਠਾ ਕਰਾ ਲਈ ਹੁਣ ਜਿਹੜੇ ਮਿਸਤਰੀ ਲੱਗਣਗੇ।
ਨਾਲ ਦੀ ਨਾਲ ਹੀ ਸਦਾ ਦੇਈ ਚੱਲੀ।
ਨਹੀਂ, ਉਹਨਾਂ ਡੱਬਾ ਲਿਆਵਾਂਗੇ।
ਹਾਂ, ਨਾਲ ਦੀ ਨਾਲ ਹੀ ਸਾਡਾ ਉਹ ਨੀਂਹ ਦਾ ਵਿਆਹ ਦਾ
ਵਿਆਹ ਵਿਆਹ ਦਾ ਨਹੀਂ।
ਆ। ਇੱਧਰ ਫਾਰਮ ਬਣਾਇਆ ਹੋਇਆ ਹਨਾ, ਆਦੀਆਂ ਮੱਝਾਂ ਇੱਧਰ ਆਉਂਦੀਆਂ ਹੋਣਗੀਆਂ ਕਈ।
ਹੂੰ ਹਾਂ,
ਇਹਦੇ ਨਾਲ ਰੋਕਦੀ ਆ ਯਾਰ ਗਰਮੀ ਜਿਹੜੀ ਆਉਂਦੀ ਨਹੀਂ।
ਇਹ ਜਮਾ ਹੀ ਨਹੀਂ, ਇੱਕ ਪਰਸੈਂਟ ਨਹੀਂ ਥੱਲੇ ਆਉਂਦੀ ਜਮਾ ਹੀ ਨਹੀਂ, ਮਤਲਬ ਬਹੁਤ ਘੈਂਟ।
ਹੋਰ ਮਾਤਾ ਕਾਇਮ ਆ ਸੇਤਾ?
ਵਧੀਆ, ਠੀਕ ਹੈ। ਆ ਵੇ ਕੁਰਸੀਆਂ ਪਈਆਂ, ਦੂਰ ਲੈਣ ਤੁਰਿਆ ਜਾਂਦਾ।
ਬਾ ਕੋਈ ਗੱਲ ਨਹੀਂ, ਕੁਰਸੀ ਨਹੀਂ, ਉਹ ਲੋੜ ਹੀ ਨਹੀਂ ਕੁਰਸੀ ਦੀ।
ਆਵੇ ਪਈਆਂ ਪਲਾਸਟਿਕ ਵਾਲੀਆਂ, ਚੁੱਕ ਲਿਆ।
ਹੋਰ ਦੱਸੋ ਕਾਇਮ ਕਾ ਜਾ ਮਾਤਾ ਵਿਆਹ ਤੇ ਆਉਣਾ ਹੁਣ ਇੱਦਾਂ ਤੂੰ ਤਾਂ ਕੰਮ ਕੰਮ ਕਰ ਲਿਆ, ਮੈਂ ਲਾ ਲੈਣਾ।
ਹਾਂ, ਚਲੋ ਵਧੀਆ, ਠੀਕ ਠਾਕ, ਤੁਸੀਂ ਦੱਸੋ? ਹਾਂ, ਕਾਇਮ ਹੀ ਆ। ਆਵਾਂਗੇ ਜੀ ਜ਼ਰੂਰ। ਨਹੀਂ ਨਹੀਂ, ਮਜ਼ਾ ਨਹੀਂ ਡਾਉਣਾ।
ਮੈਂ ਕਹਿੰਦਾ ਮੰਜੇ ਹੀ ਡਾਹ ਲੈਣਾ, ਬਹਿ ਜਾਂਦੇ ਦਸ ਮਿੰਟ।
ਪੱਖਾ ਵੇ, ਪੱਖਾ ਵੇ।
ਮੈਂ ਹੋਰ ਵਧੀਆ ਮਾਤਾ, ਆਹ ਮੰਜਾ ਖਿੱਚਿਆ ਤੁਹਾਨੂੰ ਭਰਾ।
ਹੋਰ ਤੁਸੀਂ ਦੱਸੋ? ਇੱਕ ਪੱਖਾ ਉਧਰ ਨਹੀਂ ਸੀਗਾ?
ਉਧਰ ਤਿੰਨ ਪੱਖੇ ਪਏ ਆ,
ਤਿੰਨ ਕੇ ਪੈ ਕੂਲਰ ਪਰਾਂ ਲੱਗਾ, ਦੂਜਾ ਪੱਖਾ ਕਾਲੀ ਤਾਰ ਪੱਖਾ ਉਹ ਚੁੱਕ ਕੇ ਲਿਆ ਜਾ।
ਦੋ ਪੱਖੇ। ਹਾਂ,
ਤਿੰਨ ਤੇ ਨਹੀਂ ਹੈਗੇ, ਤਿੰਨਾਂ ਦਾ ਤਾਂ ਝੂਠ ਹੀ ਤੂੰ ਮਾਰੀ ਜਾਂਦਾ ਵਾ।
ਕਾਕੇ ਪੱਖਾ ਦੇਖੀ, ਪੱਖਾ
ਹੋਰ ਫਿਰ ਨਾਲੇ ਵਧਾਈਆਂ ਤੁਹਾਨੂੰ, ਹੁਣ ਘਰ ਪਾਉਣ
ਰਾਤ ਲਾਏ ਆ, ਆਵੇ
ਤੁਹਾਨੂੰ ਵਧਾਈਆਂ।
ਲੱਗੇ ਹੋ।
ਅਜੇ ਤਾਂ ਢਾਈ ਬੈਠੇ ਆ, ਅਜੇ ਕੀ ਪਾਈ ਬੈਠੇ ਆ?
ਢਾਈ ਲੈ ਆਵੇ
ਅਜੇ ਤਾਂ ਢਾਈ ਬੈਠੇ ਆ।
ਉਹ ਕਹਿੰਦਾ ਅੱਜ ਮਿਸਤਰੀ ਲੱਗਣਾ।
ਇੱਕ।
ਤੇ ਤੀਜਾ ਪੱਖਾ ਕੌਣ ਲੈ ਗਿਆ ਚੁੱਕ ਕੇ? ਤੂੰ ਹੀ ਲਗਿਆ ਹੋਣਾ ਵਾ ਫਿਰ ਇੱਥੋਂ।
ਮੈਂ ਤਾਂ ਲੈ ਕੇ ਨਹੀਂ, ਮੈਂ ਤਾਂ ਆਪ ਨਹੀਂ ਪਤਾ, ਸਟੋਰੀ ਵੇਖੀ ਆਪ ਰਾਤ ਗਰਮੀ ਲੱਗ ਗਈ।
ਬਾਰਾਂ ਵਜੇ ਸੁਰ ਨਹੀਂ, ਬਾਰਾਂ ਵਜੇ ਸੁਰਤ ਹੋਊਗੀ ਤੇ ਫੇਰ ਹੀ ਹੈ ਨਾ।
ਗੁਲਾਬੀ ਦੇ ਗੁਲਾਬੀ ਦੇ ਪੱਖਾ
ਮੈਂ ਚੱਲ ਗਿਆ ਨੌ ਵਜੇ ਤੇ ਗੁੱਗੂ ਆਇਆ ਇੱਧਰ।
ਤੇਰੇ ਨਾਲ ਦੇ ਤਾਂ ਬਾਰਾਂ ਵਜੇ ਗਏ ਤੇ ਤੂੰ ਕਿਵੇਂ ਨੌ ਵਜੇ ਚਲਾ ਗਿਆ?
ਉਹ ਸੁਖਰਾਜ ਨਹੀਂ ਆਏ, ਉਹ ਤਾਂ ਉਹ ਗਏ ਬਾਰਾਂ ਵਜੇ, ਮੈਂ ਨੌ ਵਜੇ ਚੱਲ ਗਿਆ ਸੀ।
ਤੇ ਫੇਰ ਤੂੰ ਦੱਸ ਨਾ ਵੀ ਮੇਰੇ ਨਾਲ ਦੇ ਬਾਰਾਂ ਵਜੇ ਗਏ।
ਹਾਂ, ਉਹ ਗਏ ਆ, ਇੱਥੇ ਪਤਾ ਕਿੱਥੇ ਖੜੇ ਨੇ।
ਓਏ ਇਹੋ ਜਿਹਾ ਪੱਖਾ ਤਾਂ ਸੱਚੀ ਇਹਨਾਂ ਦੇ ਘਰੇ ਆ, ਹੁਣ ਹੀ ਆਏ ਆ ਅਸੀਂ ਉਧਰੋਂ।
ਓਏ ਆਹ ਹੀ ਆ ਭਰਾਵਾ,
ਲੈ ਹੁਣ ਦੱਸ,
ਨਹੀਂ ਨਹੀਂ, ਇਹਨਾਂ ਦੇ ਘਰੇ ਆ। ਲੱਗਿਆ ਹੋਇਆ ਸੀਗਾ, ਇਹਨੂੰ ਪੁੱਛ ਲਓ ਜਾ, ਇਹਨਾਂ ਦੇ ਘਰੇ ਹੀ ਆਇਆ ਜਿਹਾ ਪੱਖਾ।
ਹੁਣ ਦੱਸ। ਇੱਥੋਂ ਕਲਾਲਾ ਆਵੇ ਗ੍ਰਿਪ ਇੱਥੇ।
ਮੋਟਾ ਤੇਲ ਲੈਣ ਗਿਆ ਹੋਇਆ।
ਇੱਕ ਹੋਰ ਆ ਗਿਆ।
ਆ ਗਿਆ ਇਹ, ਆਵੇ ਲੇਟ।
ਤੇਰੀ ਗੱਲ ਸੱਚ ਆ, ਤੇਰੀ ਗੱਲ ਸੱਚ ਆ, ਸੱਚ।
ਕਿਸੇ ਨੇ ਹੁਣ ਮੰਨਣਾ ਵਾ? ਸਾਰੇ ਮੁੱਕਰਨ ਤੇ ਹੋਏ ਆ।
ਕੋਈ ਕਰੇ ਪੈਣੀ ਕਾਕੇ
ਹਾਂ
ਗ੍ਰਿਪ ਹੈਗਾ ਸੀ, ਫਿਰ ਇਹਨੇ ਲਾਇਆ, ਫਿਰ ਇਹਨੇ
ਅੱਲਾ
ਇਹਨੇ ਲਾਇਆ, ਇਹਨੂੰ ਪਤਾ।
ਲਾਇਆ। ਆ ਸ਼ਕਲੋਂ ਚੋਰ ਨਹੀਂ ਲੱਗਦਾ, ਮਤਲਬ ਸੌ ਖਾ ਕੇ ਦੱਸਦੀ, ਸ਼ਕਲੋਂ ਨਹੀਂ ਚੋਰ ਲੱਗਦਾ।
ਆ
ਨਹੀਂ ਲੱਗਦਾ, ਨਹੀਂ ਲੱਗਦਾ।
ਲੱਗਦਾ ਆ। ਲਾ- ਫਿਰ ਲਾਇਆ ਹੀ ਇਹਨੇ ਆ, ਫਿਰ ਲਾਇਆ ਹੀ ਇਹਨੇ ਆ, ਫਿਰ ਲਾਇਆ ਹੀ ਇਹਨੇ ਆ।
ਵਿਰਲੇ ਦੰਦਾਂ ਵਾਲਿਆ ਨਹੀਂ ਲੱਗਦਾ।
ਤੂੰ ਲਾਇਆ ਵੀਰ, ਇਹ ਸ਼ਕਲੋਂ ਹੀ ਚੋਰ ਆ।
ਇਹਨੇ ਮਾਤਾ ਦੀ ਗੱਲ ਕੀਤੀ ਤਾਂ ਮਾਤਾ ਨੇ ਉਹਦੀ ਗੱਲ ਕਰਤੀ, ਇਹ
ਆ
ਹਾਂ, ਇਹ ਦੋਵੇਂ ਇੱਕੋ ਜਿਹੇ ਨਾ, ਉਹ ਹੋ ਗਈ ਪਾਸੇ।
ਪਾਰਸ਼ੈਲਿਟੀ ਹੋ ਗਈ ਇਹ ਤਾਂ। ਹਾਂ,
ਇਹ ਜੱਜ ਤਾਂ ਹੀ ਨਹੀਂ ਬਣਾਇਆ ਮਾਤਾ ਨੂੰ, ਪੜ੍ਹੀ ਤਾਂ ਮਾਤਾ ਬਹੁਤ ਆ। ਉੱਥੇ ਹੀ ਆਪਾਂ ਬਾ ਜੱਜ ਤਾਂ ਹੀ ਨਹੀਂ ਬਣਾਇਆ। ਤੁਸੀਂ ਉੱਥੇ ਆਪਦੀ ਰਿਸ਼ਤੇਦਾਰੀ ਕੱਢ ਪੈਣੀ, ਤੁਸੀਂ ਆਪਦੀ ਰਿਸ਼ਤੇਦਾਰੀ ਕੱਢ ਪੈਣੀ ਸੀ ਤੁਹਾਨੂੰ ਜੱਜ ਬਣਾ ਕੇ।
ਛਿੱਤਰ ਤੂੰ ਹੀ ਖਾਣੇ ਆ। ਤੇ ਫਿਰ ਕਿਸੇ ਦਾ ਭਲਾ ਹੁੰਦਾ
ਕਿਹਦਾ ਹੁਣ ਇਹ
ਆ
ਕਿਸੇ ਦਾ ਵੀ?
ਚ ਭਲਾ ਕੀ ਹੋਇਆ? ਉਹਦਾ ਕੋਈ ਭਲਾ ਨਹੀਂ, ਅਗਲਾ ਨੁਕਸਾਨ ਹੋ ਗਿਆ ਇਹਨਾਂ ਨੁਕਸਾਨ।
ਤੇਰਾ ਕਾਹਦਾ ਨੁਕਸਾਨ ਹੋਇਆ, ਤੂੰ ਦੱਸ?
ਤੁਸੀਂ ਝੂਠ ਬੋਲਿਆ, ਤੁਸੀਂ ਝੂਠ ਬੋਲਿਆ, ਮੈਨੂੰ ਝੂਠ ਸਖਤ ਨਫ਼ਰਤ ਆ।
ਤੇਰਾ ਕੀ ਟਾਂਗਾ ਸੜਕੋਂ ਲੈ ਗਿਆ? ਆਹੋ, ਬਹਿ ਜਾਓ।
ਬਾਕੀ ਸਭ ਕੁਝ ਓਕੇ ਆ।
ਆ ਜੀ ਆ ਜਾ ਸਨੋਵਰ, ਇਧਰੋਂ ਕੱਢ ਲਾ ਆਪਣੇ ਫਰਾਈ ਚੰਗਾ।
ਆ ਗਿਆ ਜੀ, ਆ ਗਿਆ ਜੀ।
ਕੀ
ਆ ਮੈਂ ਇੱਧਰ ਧਿਆਨ ਮੁੱਦਾ ਆਇਆ ਸੀਗਾ।
ਕਿਹੜਾ ਪੋਸਟਕਾਰਡ?
ਪੋਸਟ ਕਾਰਡ ਨਹੀਂ, ਪੋਸਟ
ਆਹੋ ਵੀ ਕਰੋ ਤੇਰਾ ਰਿਪੋਰਟ ਕਾਰਡ।
ਪੋਡਕਾਸਟ ਮਾਤਾ ਗੱਲਾਂ ਸਵਾਲ ਜਵਾਬ ਵੀ ਪੁੱਛਣਾ ਆਪਾਂ।
ਕੋਈ ਨਹੀਂ ਕਰਨਾ ਕਰਨਾ ਆ ਸਵਾ ਕੋਈ ਨਹੀਂ ਮਾਰ, ਕਿਸੇ ਦਾ ਮੈਸੇਜ ਆਵੇ, ਕੋਈ ਫੋਨ ਆਵੇ, ਕੋਈ
ਕੁਛ ਨਹੀਂ ਕਰਨਾ ਤਾਂ ਮੈਂ ਤਾਂ
ਸਹੀ ਗੱਲ ਆ।
ਕਰ।
ਬਹਿਣ ਲੱਗੀ ਬਸ।
ਹਾਂ ਦੇਖਾ
ਬਹਿ ਕੇ ਗੱਲਾਂ ਪੁੱਛਣੀਆਂ। ਹੋਰ ਮਾਤਾ ਜੀ, ਤੁਸੀਂ ਇੱਥੋਂ ਤੱਕ ਕਿਵੇਂ ਪਹੁੰਚੇ?
ਹੁਣ ਮੈਂ ਗੁੰਗੀ ਹੋ ਜਾਣਾ,
ਇੱਥੇ ਤੁਰ ਕੇ ਪਹੁੰਚੇ, ਕਿਵੇਂ ਪਹੁੰਚੇ?
ਤੁਸੀਂ ਇੱਥੋਂ ਤੱਕ ਕਿਵੇਂ ਪਹੁੰਚੇ?
ਲੱਤਾਂ ਨਾਲ ਪਹੁੰਚੇ।
ਮੈਂ ਹੁਣ ਗੁੰਗੀ ਹੋ ਜਾਣਾ ਬਸ।
ਗੂੰਗੀ ਹੋ ਗਿਆ। ਚੱਲ ਅੱਗੋਂ।
ਮਾਰਾ ਐਂ ਕਰ ਉਹ ਐਂ ਕਰ
ਉਹਨੇ ਗਿੱਪੀ ਕਰਿਆ ਵੀ ਕਹਿੰਦਾ ਉਹ ਗਾਲ
ਅਸੀਂ
ਆ ਫੜ
ਕੱਢੀ ਆ।
ਅਕਾਊਂਟ ਨੰਬਰ ਪਾਉਣ ਲੱਗੇ ਆ ਜੀ, ਅਸੀਂ ਖਾਤਾ ਨੰਬਰ ਪਾਉਣ ਲੱਗੇ ਆ।
ਬਾਹਰ। ਕਾਂ ਨਵਾਂ ਪਾਉਣਾ
ਆਹੋ, ਹੁਣ ਮਾਤਾ ਬੋਲ ਮਾਂ- ਬੋਲ ਸਕਤੀ ਹੋ ਮਾਂ, ਤੁਮ ਬੋਲੇਗੀ, you can do it.
ਹੁੰਦਾ ਵਿੱਚ ਵੀਡੀਓ ਬਣਾਉਂਦਾ ਵੇ। ਤੈਨੂੰ ਪਾ ਮੈਨੂੰ ਵਿਖਾਉਣੀ ਪੈਣੀ ਵੀਡੀਓ ਕੌਣ ਆਏ। ਇਹਨੇ ਭੇਸ ਬਦਲ ਲੈਂਦਾ ਨਾ ਇਹ ਵੇਲੇ ਤੂੰ ਵੇਖਿਆ ਹੋਣਾ, ਕਿਉਂ ਨਹੀਂ ਵੇਖਿਆ?
ਤੇ ਹੁਣ ਯਾਰ ਬਦਲਨੇ ਪੈਂਦੇ ਆ। ਹੋਰ ਕੀ।
ਇੱਕ ਘਰ ਤੇ ਹੁੰਦਾ ਨਾ ਵੀ ਆਪਦੇ ਘਰੇ ਕੁੜੀ ਦਾ ਕਰਨਾ ਹੈ ਕਿ ਮੁੰਡੇ ਦਾ
ਇਹਦਾ ਇਹਨੇ ਅੱਗੇ ਵੀ ਕਰਾਇਆ,
ਆ
ਕਰਨਾ।
ਪਹਿਲਾਂ ਕਰਾਇਆ ਪਿਆ, ਦੂਜਾ ਕਰਾਉਣ ਲੱਗਾ ਉਸੇ ਕੁੜੀ ਨਾਲ ਹੀ।
ਹਾਂ, ਦੂਜਾ ਵਿਆਹ।
ਤੀਜਾ ਵੀ ਤੀਜਾ ਵੀ ਤੇ ਤਿਆਰੀ ਮੁੜ ਕੇ ਹੋ ਜੂ
ਦੋ ਵਿਆਹ, ਪਹਿਲਾਂ ਇੱਕ ਵਿਆਹ ਕਰਾਇਆ ਇਹਨਾਂ ਨੇ, ਪਹਿਲਾਂ ਬਾਹਰ ਕਰਾਇਆ, ਹੁਣ ਇੱਧਰ ਕਰਾਉਣ ਲੱਗੇ ਆ ਦੋ ਵਿਆਹ।
ਹਾਂ,
ਤੇ ਫਿਰ ਧੋਖਾ ਹੈ ਕੁੜੀਆਂ ਦੇ ਨਾਲ।
ਕੁੜੀ ਦਾ ਕੀ ਆ?
ਓਏ ਉਹੀ ਕੁੜੀ ਨਾਲ ਆ, ਕੁੜੀ ਇੱਕੋ ਹੀ ਆ।
ਉਹੀ ਕੁੜੀ ਨਾਲ, ਹੋਰ ਕਿਸੇ ਨਾਲ ਨਹੀਂ ਕਰਾਉਣ ਲੱਗਾ।
ਪਹਿਲਾਂ ਬਾਹਰ ਕਰਾ ਲਿਆ ਵਿਆਹ, ਹੁਣ ਇੰਡੀਆ ਕਰਾਉਣ।
ਨਹੀਂ, ਸਾਨੂੰ ਕੀ ਪਤਾ ਵੀ ਇੱਕ
ਨਹੀਂ, ਫੋਟੋ ਚਾਹੀਦੀ ਹੈ।
ਹਾਂ
ਫੋਟੋ ਕਰਾ।
ਦੋਵੇਂ
ਫੋਟੋ ਫੋਟੋ
ਸਬੂਤ
ਫੋਟੋ ਚਾਹੀਦੀ।
ਚਾਹੀਦੀ।
ਤਾਂ ਸਾਨੂੰ ਤਾਂ ਹੋਵੇ ਜੇ ਅਸੀਂ ਸਾਹਮਣੇ ਵੇਖੀਏ।
ਨਹੀਂ ਨਹੀਂ,
ਆਈ ਲੈਣੇ ਸਾਰੇ ਵੇਖੇ ਆ। ਮਾੜਾ ਉੱਨੀ ਕੁ ਦਾ ਫਰਕ ਆ ਗਿਆ ਉੱਥੇ ਹੀ ਆਪਾਂ।
ਨਹੀਂ, ਇੱਕ ਨੂੰ ਬਾਹਰ ਛੱਡ ਦੇ ਤੇ ਇੱਕ ਨੂੰ ਅੰਦਰ ਅਹ, ਵਾੜ ਦਿੰਦੇ।
ਧੋਖਾ ਕਰਦਾ ਤੂੰ ਆ ਵੇਲੇ ਹੀ ਇੱਕ ਤੇ ਫੋਟੋ ਵਿਖਾ ਮਾਤਾ ਨੂੰ ਕੁੜੀ ਦੀ।
ਓਏ ਉਹ ਨਹੀਂ, ਇਹ ਕੀ ਆ ਯਾਰ, ਕੁੜੀ ਫੋਟੋ ਦਿਖਾਉਣੇ ਆ, ਦਿਖਾਉਣੇ ਆ।
ਹਾਂ
ਹਾਂ, ਝੂਠ ਬੋਲੀ ਜਾਣਾ ਮਾਤਾ ਨੂੰ, ਝੂਠ ਬੋਲ ਕੇ ਵੇਖੀ ਡੱਬਾ ਦੇ ਚੱਲਾ ਵਾ।
ਫੋਟੋ ਦਿਖਾ ਦੂ ਵੀ ਕੱਢ ਕੇ ਫੋਨ ਚੋਂ। ਹਾਂ, ਡੱਬਾ ਮੋੜ ਦੇ ਸਾਨੂੰ, ਇਹ ਚ ਅਸੀਂ ਹੋਰ ਪ੍ਰੋਗਰਾਮ ਪਾ ਲਾਂਗੇ।
ਉਹ ਹੋਰ ਪਾ ਕੇ ਦੇਵਾਂ।
ਆਓ
ਓਏ ਸਨੋਵਰ ਓਏ, ਮੱਥੇ ਤੇ ਮਾਰਾਂ ਤੇਰੇ ਵੇਖੀ, ਜੰਮੀ ਪਈ ਪੂਰੀ ਹਨਾ।
ਜਿੰਨੀ ਤਾਕਤ ਆ ਮੱਠੇ ਮਾਰਦੀ ਦੀ।
ਹਾਂ ਵੇ ਬਰਫੀ ਵੀ ਕਿੰਨੀ ਪਈ।
ਪ੍ਰੋਗਰਾਮ ਗਿਆ ਬਾਹਰ ਮੈਂ ਬਸ ਵੀ ਗਾਂ ਵੀ ਬੰਦੇ ਆਪਣੇ ਉਧਰ ਵੀ ਖਵਾਇਆ ਹਰਨ ਖਵਾਰੇ।
ਚੱਕੋ। ਖਾਟੀ ਤਾਂ ਨਹੀਂ ਹੋ ਗਈ ਮਾਤਾ?
ਅਜੇ ਤਾਂ ਨਹੀਂ ਖੱਟੀ ਹੋਈ, ਉਹ ਭਾਵੇਂ ਜਾਵੇ।
ਫੇਰ ਠੀਕ ਆ। ਉਹ ਭਾਵੇਂ ਤਾਂ ਹੀ ਇਹਨੂੰ ਕਿਹਾ, ਮੈਂ ਕਿਹਾ ਵੀ ਅੱਜ ਅੱਜ ਚੱਕ ਦਿਓ, ਚਾਰ ਦਿਨ ਹੋ ਗਏ ਬਾਣੀ ਨੂੰ।
ਜਦ ਫੇਰ ਤਾਂ ਖੱਟੀ ਹੋਣੀ ਹੈ ਗਰਮੀ 'ਚ।
ਵਿਆਹ ਵੀ ਗਰਮੀਆਂ ਦੀ ਕੀ ਬਾਤ।
ਖਾਟੀ ਹਾਂ ਬਾਈ, ਕੀ ਬਾਤ ਹੈ।
ਗਰਮੀ 'ਚ ਵਿਆਹ ਕੌਣ ਕਰਦੇ ਹੁੰਦੇ ਆ?
ਆਪਾਂ
ਨਾਂ ਨਹੀਂ ਲੈਣਾ ਮੇਰਾ, ਅੱਗੇ ਇੱਕ ਮੈਂ ਲੈ ਬੈਠਾ ਸੀਗਾ, ਮੈਨੂੰ ਕਮੈਂਟਾਂ 'ਚ ਵਾਵਾ ਗਾਲ ਵਰੀ, ਮੈਂ ਟਵੀਟ ਕੀਤਾ ਉਹਨੂੰ। ਆਪਾਂ ਨਹੀਂ ਕਹਿੰਦੇ ਭਰਾਵਾ, ਮੈਂ ਸਿਰਫ ਇੱਕ ਸਕਿੰਟ ਬੋਲਿਆ, ਮੈਨੂੰ ਤੁਹਾਡੇ ਕਮੈਂਟਾਂ 'ਚ ਪੰਦਰਾਂ ਵੀਹ ਮੈਂ ਗਾਲਾਂ ਆਈਆਂ।
ਹਾਂ,
ਮੈਂ ਕਿਹਾ ਹੋਇਆ ਕੀ ਆ, ਮੈਨੂੰ ਚੇਤਾ ਭੁੱਲ ਗਿਆ, ਮੈਂ ਵੇਖਿਆ, ਮੈਂ ਨਾਲ ਟਵੀਟ ਮਾਰਿਆ।
ਉਹ ਮਜਬੂਰੀ ਇਹੋ ਜੀ ਪੈ ਗਈ।
ਪਤਾ ਹੀ ਆ ਉਹ ਕਰਦੇ ਹੁੰਦੇ।
ਨਹੀਂ ਨਹੀਂ,
ਵਿਆਹ ਦਾ ਆਪਣਾ ਸੀਗਾ ਗਾਂ ਫਰਵਰੀ ਚ, ਉਹ ਮਜਬੂਰੀ ਪੈ ਗਈ ਥੋੜੀ ਜੀ ਕੋਈ।
ਅੱਛਾ ਹੁਣ ਕਦੋਂ ਆ?
ਹੁਣ ਆਹ ਮਹੀਨੇ ਚ ਹੀ ਆ
ਸਾਉਣ 'ਚ ਲੋਕੀ ਵਿਆਹ ਨਹੀਂ ਕਰਦੇ ਤੇ ਇਹਨਾਂ ਨੇ ਸਾਉਣ 'ਚ ਵਿਆਹ ਕਰਨਾ।
ਥੋੜਾ ਜਿਹਾ ਲੇਟ ਕਰ ਲਿਆ ਕਿਤੇ, ਥੋੜਾ ਲੇਟ ਕਰ ਲਿਆ ਕਿਤੇ, ਲੋਆਂ ਚ ਕਰਾਉਂਦਾ ਲੋ ਵਗਦੀ
ਸਾਉਣ ਮੈਨੂੰ ਲੱਗਦਾ ਬਾਅਦ ਚੋਂ ਚੜਨਾ। ਮੈਂ ਤਾਂ ਸਾਉਣ ਦਾ ਬਾਅਦ ਚੋਂ ਚੜਨਾ।
ਕਿਉਂ ਸਾਉਣ ਤਾਂ ਪਰਸੋਂ ਚੌਥ ਨੂੰ ਚੜ੍ਹ ਪੈਣਾ।
ਸਾਉਣ ਚ ਕਰਦੇ ਨੀ ਹੁੰਦੇ ਵਿਆਹ?
ਹੂੰ
ਹਾਂ, ਸਾਉਣ ਚ ਤਾਂ ਤੀਆਂ ਲਾਉਂਦੇ ਹੁੰਦੇ ਨਾਲੇ।
ਜੇ ਤੁਸੀਂ ਛੱਡ ਕੇ ਆਓਗੇ ਕਿ ਲੈ ਕੇ ਆਓਗੇ?
ਸਾਉਣ 'ਚ ਵਿਆਹ ਨਹੀਂ ਕਰਦੇ, ਸਾਉਣ 'ਚ ਨੂੰਹ ਸੱਸ ਮੱਥੇ ਨਹੀਂ ਲੱਗਦੀਆਂ।
ਨਹੀਂ, ਮੱਥੇ ਲੱਗਣੇ ਨਹੀਂ, ਬਾਹਰ ਚੱਲ ਜਾਣਾ।
ਤੇ ਲਿਆਉਣੀ ਤਾਂ ਹੈ ਨਾ ਵਿਆਹ ਕੇ ਫਿਰ।
ਹਾਂ, ਅੱਡ ਅੱਡ, ਉਹ ਅੱਡ ਅੱਡ ਕਰ ਦਿਆਂਗੇ ਪਹਿਲਾਂ ਹੀ।
ਨਾ ਨਾ, ਉਹ ਤੇ ਪਰਦਾ ਰੱਖਣਾ, ਉਹਨੂੰ ਨਕਾਬ ਪਾ ਦੇਣਾ ਆਪਾਂ, ਨਕਾਬ।
ਉਹਨੂੰ ਬਾਹਰਲੇ ਘਰੇ ਬਾਹ ਦਿਆਂਗੇ, ਇਹਨੂੰ ਅੰਦਰ ਬਾਹ ਦਿਆਂਗੇ।
ਨਹੀਂ, ਜੇ ਵਹੁਟੀ ਲਿਆਉਣੀ ਤੇ ਮਾਂ ਨੂੰ ਘਰੋਂ ਘੱਲੇ
ਨਹੀਂ, ਮਾਂ ਨੂੰ ਤਾਂ ਨਹੀਂ ਕੱਢਦੇ।
ਉਹ ਨਹੀਂ, ਜਿਹੜਾ ਉਹ ਨਹੀਂ ਹੁੰਦਾ ਕਾਲਾ ਜਿਹਾ ਬੁਰਕਾ, ਉਹ ਪਾ ਕੇ ਲਿਆਉਣਾ ਵਾ ਵੀ ਮੱਥੇ ਨਾ ਲੱਗਣ ਬਸ।
ਹਾਂ, ਸਹੀ ਗੱਲ ਆ।
ਇਹ ਮਹੀਨਾ ਕਹਿ ਚੱਲਣਾ।
ਹੈ ਨਹੀਂ, ਧਰਮ ਤਾਂ ਨਹੀਂ ਬਦਲਦੇ, ਬੁਰਕੇ ਵਾਲਾ ਧਰਮ।
ਧਰਮ ਤਾਂ ਨਹੀਂ ਬਦਲਦੇ ਹੋ, ਮਜਬੂਰੀ ਪੈ ਗਈ, ਨਹੀਂ ਤਾਂ ਆਪਣਾ ਫਰਵਰੀ ਚ ਸੀ।
ਇਹ ਮਜਬੂਰੀ ਹੋ ਤਾਂ।
ਮੈਂ ਤਾਂ ਮਾਤਾ ਤੇ ਇੱਥੋਂ ਸੁਣਿਆ ਵੀ ਸਾਉਣ ਚ ਵਿਆਹ ਨਹੀਂ ਕਰਦੇ ਹੁੰਦੇ, ਫਿਰ ਪਹਿਲਾਂ ਆਉਣਾ ਸੀ ਤੁਹਾਡੇ ਕੋਲੇ।
ਨਹੀਂ ਕਰਦੇ। ਪਹਿਲੇ ਲੋਕ ਕਿਉਂ ਨਹੀਂ ਕਰਦੇ? ਕੋਈ ਸੋਚ ਕੇ ਹੀ ਨਹੀਂ ਸੀ ਕਰਦੇ।
ਹੂੰ
ਮੈਂ ਤਾਂ ਪਹਿਲੇ ਲੋਕ ਗਏ, ਹੁਣ ਨਿਊ ਜਨਰੇਸ਼ਨ ਆਈ ਆ, ਅਸੀਂ ਵਹਿਮ ਨਹੀਂ ਕਰਦੇ।
ਵਿਆਹ ਤੋਂ ਮਗਰੋਂ ਪਹਿਲਾਂ ਨਹੀਂ, ਵਿਆਹ ਤੋਂ ਮਗਰੋਂ ਪਹਿਲਾ ਸਾਉਣ ਲੋਕੀ ਨੌ ਸੱਸ ਮੱਥੇ ਨਹੀਂ ਲੱਗਦੇ ਹਨ।
ਨੋ ਵਹਿਮ। ਕਾਲੇ ਰਾਤ ਨੂੰ ਝਾੜੂ ਵੀ ਨਹੀਂ ਮਾਰਦੇ ਸਿਆਣੇ ਦਾ, ਰਾਤ ਨੂੰ ਝਾੜੂ ਨਹੀਂ ਮਾਰੀਦਾ।
ਨਹੀਂ ਮਾਰੀਦਾ।
ਅਸੀਂ ਤਾਂ ਮਾਰ ਕੇ ਆਉਂਦੇ ਆ ਗੁਰਦਾਰੇ, ਘਰੇ ਵੀ ਮਾਰ ਦਿੰਦੇ
ਕਿਉਂ ਨਹੀਂ ਮਾਰੀਦਾ? ਮੈਂ ਰੋਜ਼ ਮਾਰ।
ਗੁਰਦੁਆਰੇ ਦੀ ਗੱਲ ਵੱਖਰੀ
ਆ, ਘਰੇ ਵੀ ਮਾਰ ਦਿੰਦੇ ਆ।
ਰਾਤ ਨੂੰ ਤਾਂ ਕੰਘਾ ਨਹੀਂ ਮਾਰੀਦਾ ਵਾਲਾਂ ਨੂੰ।
ਆ ਬੁੜੀਆਂ ਰਾਤ ਨੂੰ ਤਿਆਰ ਹੋਣ ਜਾਂਦੀਆਂ ਪਾਰਲਰ ਤੇ, ਸਹੀ ਗੱਲ
ਤੇ ਫਿਰ ਉਹੋ ਜਿਹਾ ਰੱਬ ਹੋਇਆ, ਇਹੋ ਜਿਹੇ ਬੰਦੇ ਹੋਏ, ਇਹੋ ਜਿਹਾ ਰੱਬ ਹੋਇਆ ਉਲਟ।
ਆ।
ਰੱਬ ਨੇ ਨੀਲਾ ਹੀ ਰਹਿਣਾ, ਪੁੱਠੇ ਕੰਮਾਂ ਤੋਂ ਪੁੱਠਾ ਹੀ ਰਹਿਣਾ,
ਨਹੀਂ ਅੱਜ ਚਿੱਟਾ, ਅੱਜ ਚਿੱਟਾ ਹੋਇਆ ਵਾ ਤਾਂ ਬੱਦਲਾਂ ਨਾਲ।
ਪੁੱਠੇ ਕੰਮਾਂ ਤੋਂ ਪੁੱਠਾ ਹੀ ਰਹਿੰਦਾ।
ਆ ਜਿਹੜੀ ਰੱਖ ਵੱਧ ਗਈ ਰੱਖ ਦੇ, ਘਰੇ ਲੈ ਜਾਂਗੇ।
ਹਾਂ, ਓਏ ਓਏ
ਆਏ ਕਰ ਓਏ, ਓਏ ਥਾਲ ਲਿਆ,
ਦੂਜੇ ਬੰਦੇ
ਥਾਲ ਦੇ ਕੇ ਪੱਠੇ ਪਾਉਂਦੇ
ਚਾਰ ਤੇ ਚਾਰ ਚ
ਓਏ ਥਾਲ ਲਿਆ, ਓਏ ਥਾਲ ਚ
ਫਿਰਦੇ।
ਉਹ ਚਾਰ ਚ ਵੀ ਮਸ਼ੀਨ ਵਾਲੇ ਵੀ ਹੈਗੇ ਆ।
ਕੱਢ ਕੇ ਡੱਬਾ ਮੋੜ ਦੇ ਸਾਨੂੰ।
ਇੱਕ ਡੱਬਾ ਹੋਰ ਲਿਆਓ।
ਸ਼ਗਨ ਵੀ ਦੇ ਭਰਾਵਾ ਉਹਨਾਂ ਨੂੰ। ਇਹ ਗੁੱਗੂ ਘਰੇ ਸੱਦ ਇਹਨੂੰ ਸ਼ਗਨ, ਇਹਨੂੰ ਇਹ ਘਰੇ ਗਿਆ, ਇਹਨੂੰ ਸ਼ਗਨ ਦੇਣਾ ਪੈਣਾ।
ਹਾਂ
ਇੱਥੋਂ ਇਹਨੇ ਤੁਹਾਡੇ ਦਾ ਦੇਣਾ ਹੀ ਦੇਣਾ
ਹਾਂ,
ਸਹੀ ਗੱਲ।
ਬਾਈ, ਇਹਨੇ ਉਹ ਹੱਥ ਜਿਹਾ ਲਾ ਦੇਣਾ।
ਨਹੀਂ ਨਹੀਂ ਨਹੀਂ, ਇਹਨਾਂ ਨੇ ਅੱਡ ਜਾਣਾ, ਇਹਨਾਂ ਦੇ ਅੱਡ ਜਾਣਾ, ਗੱਡੀ ਇਹਨਾਂ ਦੀ ਖੜੀ ਆ, ਆਪਾਂ ਐ ਥੋੜੋ ਜਾਣਾ,
ਬੜਾ ਕੁੱਤਰ ਬੜਾ ਬੰਦਾ।
ਮੈਂ ਗੱਡੀ ਟਾਇਰ ਟੂ ਲਾ ਕੇ ਧਰਤੀ ਆ, ਗੱਡੀ ਲੈ ਜਾਓ।
ਇਹਨਾਂ ਦੇ ਇਹਨਾਂ ਦੇ ਜਾਣਾ।
ਆ ਉਹਨਾਂ ਦਾ ਪਾ ਦਿਓ, ਰੱਖਦਾ ਇੱਥੇ ਦੋ ਦੋ ਹੂੰ ਡਬਲ ਡਬਲ ਸਾਰੇ ਰੱਖ ਕੱਢ ਜੇ ਇੱਥੇ ਯਾਰ।
ਡੱਬੇ ਦੋ ਕਢਾਏ ਆ ਨੇ, ਡਬਲ ਸ਼ਗਨ ਆ ਇਹਨਾਂ ਜੁਮੇ।
ਓਏ ਮੈਂ ਕਿਹਾ ਚਾਰ, ਮੈਂ ਕਿਹਾ ਦੁਪਹਿਰ ਤੱਕ ਪੈਣਾ, ਮਾਤਾ ਕਹਿੰਦੀ ਬਾਰਾਂ ਵਜੇ ਤੱਕ ਪੈਣਾ। ਮੈਂ ਕਿਹਾ ਟਾਈਮ ਵੇਖਿਓ ਹੋਇਆ, ਬਾਰਾਂ ਦੇ ਵੱਜ ਗਏ।
ਠੀਕ।
ਅਜੇ ਤਾਂ
ਕਿਵੇਂ ਆ?
ਕੀ ਹਾਲ ਹੈ?
ਬੰਦੇ ਕਾਇ ਹੋਏ ਆ,
ਬਾਰਾਂ ਤਾਂ ਮੈਂ ਕਿਹਾ ਘਰੇ ਹੀ ਵੱਜ ਗਏ ਸੀ,
ਹੋਰ ਵੀਰ, ਕੀ ਹਾਲ ਚਾਲ ਜੀ?
ਅਜੇ ਤਾਂ ਬੰਦੇ ਕਾਇ ਹੋਏ ਆ।
ਕਿਵੇਂ ਆ?
ਵਾਹ ਵਧੀਆ ਜਾਨ, ਵਾਹ ਵਧੀਆ ਵਧੀਆ।
ਬਾਰਾਂ ਤਾਂ ਘਰੇ ਹੀ ਵੱਜ ਗਏ।
ਚਾਰ ਵਜੇ ਤੱਕ ਪਊਗਾ ਕੋਈ ਸਾਰਾ
ਯਾਰ
ਇਹ ਨਾ
ਸੁੱਕਾ।
ਵਾਹ ਗੁੱਡ ਵੈਲ, ਤੁਸੀਂ ਸੁਣਾਓ?
ਲੇਟ ਬੱਜਣ ਲੱਗੇ ਨਾ
ਓਕੇ ਆ ਜਮਾ
ਵਧਾਈਆਂ
ਉਹ ਤੇ ਅੱਜ ਆ ਗਏ ਜੀ,
ਜਮਾ ਜਮਾ ਤਿਆਰੀਆਂ
ਹੈਂ
ਸਾਢੇ ਅੱਠ ਨੌ ਵਜੇ ਆ ਗਏ ਸੀ।
ਖਿੱਚ ਲਓ ਹੁਣ, ਕਿਹੜਾ ਵਿਆਹ ਆ ਗਿਆ।
ਕਦੋਂ ਦੀਆਂ?
ਸਾਉਣ ਦੇ ਮਹੀਨੇ ਨਹੀਂ ਕਰਦਾ।
ਕਾ ਦੇਰ ਕਿਤੇ ਪਤਾ ਨਹੀਂ
ਭਰਾਵਾ ਮੇਰਾ ਹੋਇਆ, ਮੈਨੂੰ ਪਤਾ
ਇਹਦਾ ਹੋਇਆ ਹੋਇਆ ਤਾਂ ਕਿਹਾ ਉਹਨੇ ਬਈ
ਤੇਰਾ, ਇਹਦਾ ਸਾਉਣ ਦੇ ਮਹੀਨੇ 'ਚ ਥੋੜੋ ਹੋਇਆ ਯਾਰ।
ਨਹੀਂ, ਪਤਾ ਤਾਂ ਹੁੰਦਾ ਹੀ ਆ ਵੀ ਕਿਹੜੇ ਮਹੀਨੇ ਨਹੀਂ ਵਿਆਹ ਰੱਖੀ ਦੇ।
ਵਿਆਹ ਤਾਂ ਹੋਇਆ।
ਇਹ ਘਰ ਘਰ ਦੇ ਕਢਾਏ ਬਿਸਕੁਟ ਆ।
ਖੁੱਲੇ ਦਿਲ ਨਾਲ ਚੱਲਦੇ ਸਾਡੇ ਘਰ, ਖੁੱਲੇ ਦਿਲ ਨਾਲ। ਡੱਬਾ ਨੇ ਖੁੱਲਾ ਦੇਣਾ ਸਾਡਾ, ਖੁੱਲੇ ਦਿਲ ਨਾਲ ਚੱਲਦੇ ਬਿਸਕੁਟ ਸਾਡੇ ਘਰੇ।
ਹਾਂ,
ਵਿਆਹ ਵੀ ਖਾਧੀ ਦੇ ਬਾਹਰ।
ਡੱਬੇ ਡੁੱਬੇ ਦਾ ਕੰਮ ਨਹੀਂ ਸਾਡੇ ਘਰੇ ਭਰਾਵਾ।
ਸਾਡੇ ਪਲੇਟਾਂ ਵੀ ਹੈ ਨਹੀਂ, ਸਾਡੇ ਥਾਲੇ ਹੀ ਆ।
ਹਾਂ, ਸਾਲੇ ਯਾਰ ਤੇਰਾ ਪਲੇਟਾਂ ਵੀ ਨਹੀਂ ਘਰੇ। ਪੇਟਰ
ਚਾਹ ਜਾਣ ਕੇ ਬੜੀ ਮੋਟੇ, ਤੂੰ ਜਾਣ ਕੇ ਬੜੀ ਚਾਹ,
ਚਾਹ ਪੀਣੀ ਸੀ ਯਾਰ,
ਹਾਂ ਹਾਂ,
ਤੂੰ ਸੌਂ ਖਾਲਾ
ਚਾਹ ਪੀਣੀ ਸੀ।
ਜਾਣ ਦੇ ਮਾਰੇ ਨੇ।
ਸਵੇਰ ਦੀ
ਜਾਣ ਕੇ ਬੜੀ।
ਹਾਂ
ਮੈਂ
ਰੋਟੀ ਨਹੀਂ ਖਾਧੀ ਮੰਮੀ, ਸਵੇਰ ਦੀ ਰੋਟੀ ਖਾਧੀ ਮੈਂ?
ਖਾ ਚਾਹ ਦੇ ਰਸ ਕੀ ਮੇਰੇ ਨਾਲ ਸਹੁੰ ਖਾ ਤਾਂ ਬੜੀ।
ਦੱਸ ਚਾਹ ਯਾਰ, ਬੰਦੇ ਨੇ ਰੋਟੀ ਨਹੀਂ ਖਾਧੀ, ਚਾਹ ਵੀ ਨਾ ਪੀਵੇ?
ਸਹੀ ਗੱਲ ਆ, ਚਾਹ ਤਾਂ ਯਾਰ ਰਿਸ਼ਤੇਦਾਰ ਆਏ ਆ।
ਚਾਹ ਤਾਂ ਚਾਹੀਦੀ ਸੀ ਦੱਸ।
ਤੂੰ ਰਿਸ਼ਤਾ ਤੂੰ ਆ ਵੇਖੀ ਰਿਸ਼ਤੇਦਾਰ ਆ ਬੈਠਾ ਟੇਕ ਕੇ ਚੱਲ ਤੂੰ ਕੰਮ ਕਰ।
ਓਏ ਆ ਵੇ ਤੇ ਦੋ ਰਿਸ਼ਤੇਦਾਰ ਆਏ ਆ।
ਹਾਂ, ਕੋਈ ਰਿਸ਼ਤੇ ਰੁਸ਼ਤੇ ਨੂੰ ਆ ਡੱਬਾ ਤੇ ਚੱਲ ਕੰਮ ਕਰ ਜਾ ਕੇ ਯਾਰ। ਹਾਂ।
ਉਹ ਲੈ ਜਾ ਏ।
ਇਹਨਾਂ ਦੇ ਡੈਡੀ ਦਾ
ਇੰਨੇ ਨਹੀਂ ਉਹ ਨਹੀਂ ਦਸ ਰੁਪਏ ਦੇ, ਉਹ ਮੰਨੀ ਦੀ ਹੁੰਦੀ ਆ।
ਪੱਕੇ ਹੋਣੇ ਨਾਲ ਹੀ
ਗੁੱਗੂ, ਹਾਂ, ਪੈਸੇ ਨਹੀਂ ਫੜਦੇ।
ਉਹ ਮੈਂ ਕਿਹਾ ਦਸ ਰੁਪਏ ਦੇ ਦੋ ਯਾਰ।
ਇਹ ਸ਼ਗਨ ਭਰਾਵਾ ਲਿਜਾਣਾ ਪੈਂਦਾ, ਇਹ ਸ਼ਗਨ ਹੁੰਦਾ।
ਤੂੰ ਪੰਜ ਸੌ ਦੀ ਥਾਂ ਤੇ ਹਜ਼ਾਰ ਦੇ ਦੀ।
ਆ ਠੀਕ ਆ।
ਹਾਂ, ਇਹਨਾਂ ਨੂੰ ਕਾਹਲੀ ਜਾਏਗਾ ਲੈ ਕੇ ਮੇਰੇ ਕੋਲ ਚੱਲਿਆ ਤੂੰ।
ਕਿੰਨਾਂ ਨੂੰ ਇਹਨਾਂ ਨੂੰ ਉੱਥੇ ਆਇਆ ਨੂੰ? ਹਾਂ ਫਿਰ ਜੇ ਤੂੰ ਉੱਥੇ ਆਈ ਫੇਰ ਤੈਨੂੰ ਹਜ਼ਾਰ ਦੇਣਾ।
ਦੇ ਦੇ ਫੇਰ ਦੇ ਦੇ।
ਹਾਂ ਚਲੋ ਠੀਕ ਆ ਫਿਰ।
ਠੀਕ ਹੈ।
ਕਿੱਥੇ ਆ ਓਏ?
ਇਹ ਗਿੱਲੀ ਹੈ।
ਮੰਮੀ ਕੇਅਰ ਜ਼ਿਆਦਾ ਕਰਦੀ ਹੈ, ਮੰਮੀ ਬਹੁਤ ਕਰਦੀ ਹੈ।
ਹਾਂ ਉਹਦੀ, ਹਾਂ ਉਹਦੀ ਮੰਮੀ ਬਹੁਤ ਕਰਦੀ ਹੈ ਜੀ। ਉਹਨਾਂ ਦੇ ਵੀ ਆਪਣੇ ਪਿੰਡ ਰਿਸ਼ਤੇਦਾਰੀ ਆ।
ਅੱਛਾ, ਉਹ ਉਧਰ ਹੀ ਆ ਨਾਨਕੇ ਉਹਦੇ ਹਨਾ, ਨਾਨਕੇ ਉਧਰ ਜਗਰਾਵਾਂ ਦੇ ਕੋਲ ਹੀ ਆ।
ਹਾਂਜੀ ਹਾਂ, ਫਿਰ ਉੱਧਰ ਹੀ ਆ ਮੈਨੂੰ ਲੱਗਦਾ ਆਪਣੇ। ਹਾਂ ਹਾਂ ਹਾਂ,
ਨਹੀਂ, ਸਾਡੇ ਇਹਦੀ ਗੂਗਲ ਸਨੋਵਰ ਦੀ ਦਾਦੀ ਬਹੁਤ, ਇਹਨੇ ਚਾਰ ਵਜੇ ਮੰਮੀ ਨੇ ਉੱਠ ਖੜਨਾ, ਇਹਨੂੰ ਫੀਡ ਫੂਡ ਪਾ ਦੇਣੀ।
ਠੀਕ ਆ ਠੀਕ ਆ ਠੀਕ ਆ।
ਹੁਣ ਤਾਂ ਅੱਜ ਦਾ ਗਏ ਹੋਏ ਕਿਤੇ।
ਹਾਂ ਮੈਂ ਵੀ ਕਿਹਾ ਹੈ ਨਹੀਂ ਘਰੇ।
ਹਮ।
ਚਲੋ ਠੀਕ ਆ।
ਹਾਂਜੀ।
ਮਾਤਾ ਥੋੜੀ ਜਿਹੀ
ਜੀ ਨਾ ਹੁੰਦੀ ਤੇ ਚਾਹ ਨਾਲ ਪਰੌਂਠੀਆਂ ਲਾ ਦੇਣੀਆਂ ਸੀ।
ਹਾਂ, ਇਹ ਤਾਂ ਚਾਰ ਨਾਲ ਹੀ ਚੱਕ ਹੀ ਜਾਣੀਆਂ, ਉਹ ਤਾਂ ਰੌਲਾ ਹੀ ਨਹੀਂ।
ਹਾਂ, ਆਪਾਂ ਤਾਂ ਚਾਰ ਕੁ ਰੱਖ ਦੇਣਾ ਸੀ ਅੰਬ ਦਾ, ਨਾਲ ਮੱਖਣੀ ਤੇ ਨਾਲ ਚਾਹ ਬਣਾ ਦੇਣੀ ਸੀ।
ਆ ਸਹੀ ਗੱਲ ਆ। ਉਹ ਅਸੀਂ ਫਿਰ ਘਰਾਂ ਹੀ ਥੋੜਾ ਜਿਹਾ ਆਏ ਸੀਗੇ ਖਾ ਕੇ।
ਹਾਂ, ਠੀਕ, ਅੱਛਾ।
ਹਾਂ ਚਲੋ ਗਾਂ ਹੁਣ ਜਾਣਾ ਇੱਧਰ ਭਿੰਡਰਾਂ ਨੂੰ, ਫਿਰ ਮੋਗੇ, ਫਿਰ ਜਗਰਾਉਂ, ਫਿਰ ਘਰੇ।
ਹੁਣ ਗਾਂਹ ਕਿੱਥੇ ਜਾਣਾ? ਅੱਛਾ, ਠੀਕ ਹੈ। ਅੱਛਾ, ਠੀਕ ਹੈ, ਚਲੋ ਠੀਕ, ਚਲ ਠੀਕ ਹੈ।
ਚਲੋ ਠੀਕ ਆ, ਚਲੋ ਜੀ ਕਰਨ ਦਿਓ ਕੰਮ ਕਾਰ ਇਹਨਾਂ ਨੂੰ। ਚੱਲ ਵੀ ਖਿੱਚਦੇ ਕਰਾਂ ਹੁਣ ਭਿੰਡਰਾਂ ਨੂੰ ਚੋਬਰਾਂ। ਆ ਚਾਰ ਪਾਈ ਜਾਂਦੇ ਆ ਝੋਟੇ ਹਜੇ ਤਾਂ।
ਮੋਟਾ ਖੜਾ ਝਾਕਦਾ।
ਆਹ ਸਕੂਲ 'ਚ ਵੀ ਬਹੁਤ ਵੀਡੀਓ ਬਣਾਈਆਂ ਸੀ। ਹੂੰ ਇਹਦਾ ਹੁਣ ਹੀ ਬਸ ਦੋ ਤਿੰਨ ਸਾਲ ਹੋ ਗਏ ਮਿਲੇ ਜੇ ਨਹੀਂਗੇ, ਪਹਿਲਾਂ ਇਕੱਠੇ ਹੀ ਰਹਿੰਦੇ ਰਹੇ ਆ ਮੋਹਾਲੀ। ਲਓ ਜੀ ਹੁਣ ਆਪਾਂ ਆ ਗਏ ਆ ਭਿੰਡਰ ਕਲਾਂ, ਤੇ ਭਿੰਡਰ ਕਲਾਂ ਦਾ ਵੀ ਇੱਕ ਆਪਣਾ ਯਾਰ ਦੋਸਤ ਤੇ ਕੌਣ ਆ ਉਹ ਤੁਹਾਨੂੰ ਜਾ ਕੇ ਮਿਲਾਵਾਂਗੇ। ਬਾਕੀ ਯਾਰ ਬੇਲੀ ਆਪਣੇ ਸਾਰੇ ਹੀ ਘੈਂਟ ਆ, ਵਾਹਿਗੁਰੂ ਮਿਹਰ ਕਰੇ ਆਈ ਯਾਰੀਆਂ ਸਲਾਮਤ ਰਹਿਣ। ਆ ਜਾਓ ਫਿਰ ਚੱਲਦੇ ਆ ਹੁਣ। ਇੱਕ ਦੋ ਇਹ ਤਿੰਨ।
ਪੁੱਛ ਤੇਲ ਤਾਂ ਨਹੀਂ ਚੋਣਾ ਨੂੰ ਪੁੱਛੀ।
ਟੱਟਾ। ਉਹ ਤੇਲ ਤਾਂ ਚੋਦੋ, ਤੇਲ ਨਹੀਂ ਚੋਣਾ ਯਾਰ, ਤੇਲ ਤਾਂ ਚੋਣਾ ਬਣਦਾ ਤੁਹਾਡਾ ਯਾਰ। ਖਿੱਚ ਲੈ ਖਿੱਚ ਲੈ, ਊਂ ਤਾਂ ਕੱਢਿਆ ਆ ਸਮਾਨ, ਕੋਈ ਗੱਲ ਨਹੀਂ। ਮੋਟੇ ਲਿਆਂਦਾ ਟਰੈਕਟਰ ਵੀ ਆਹ ਕਾਰਡ ਕਾਰਡ ਬਣਾ ਲਓ ਪਾ ਦੇ ਮਾਰ ਹੈਗਾ ਚ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਲਾਤਾ ਉਹਨੂੰ ਬਾਲੀਆਂ ਬਾਲੀਆਂ।
ਵਧਾਈਆਂ ਵੀਰੇ ਤੈਨੂੰ ਵਿਆਹ ਦੀਆਂ ਬਹੁਤ ਬਹੁਤ। ਆ ਹੁੰਦੇ ਨਾਲ
ਹੋਰ ਮਾਤਾ ਹੁਣੀ ਠੀਕ?
ਸਾਰੇ ਵਧੀਆ।
ਡੱਬਾ ਦਾ ਫੜਨਾ ਬਾਈ।
ਆਹ ਹਾਲ ਬਈ ਵੀਡੀਓ ਫੜ ਲੈ।
ਹਾਂ ਆ ਲਿਆਂਦਾ ਝੋਟਾ ਹੈ।
ਹਾਂਜੀ,
ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ ਟਰੈਕਟਰ ਦੀ।
ਇਹ ਵੀ ਵਧਾਈ ਵਧਾਈ।
ਗਰਮੀ ਚ ਰਹੀ ਬੜੀ ਯਾਰ।
ਗਰਮੀ ਆ, ਠੰਡ ਆ ਯਾਰ, ਵਿਆਹ ਠੰਡ 'ਚ ਰੱਖਿਆ
ਹੂੰ ਨਹੀਂ ਨਹੀਂ, ਹੁਣ ਤਾਂ
ਕੱਲ ਟਾਈਮ ਨਹੀਂ ਰੱਖਿਆ ਪਿਆ।
ਵਿਆਹ ਦਾ ਵੀ ਆ।
ਮੇਕਅਪ ਚੈੱਕ ਕਰਨਾ।
ਹਾਂ ਮਾਤਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹਾਂਜੀ।
ਠੀਕ ਆ ਜੀ? ਹਾਂਜੀ, ਵਧੀਆ। ਪੱਖਾ ਥੱਲੇ
ਸਤਿ ਸ਼੍ਰੀ ਅਕਾਲ ਜੀ।
ਹੋਰ ਮਾਤਾ ਠੀਕ ਹੋ?
ਹਾਂਜੀ ਹਾਂਜੀ, ਠੀਕ ਆ ਪੁੱਤ।
ਕਹਿਣਾ ਸੀ ਤਾਂ
ਹਾਂਜੀ ਹਾਂਜੀ, ਵਧੀਆ। ਮੀਂਹ ਕਿਵੇਂ ਆਪਣੇ ਵਾਲੀ ਉਧਰ?
ਮੀਂਹ ਅੱਜ ਤਾਂ ਪਿਆ ਕੁਛ ਕੁ, ਊਂ ਤਾਂ ਗਰਮੀ ਬਹੁਤ ਆ,
ਅੱਛਾ ਅੱਛਾ। ਗਰਮੀ ਤਾਂ ਬਾਹਲੀ ਜ਼ਿਆਦੇ ਆ। ਸੰਦੀਪ, ਪੱਖਾ ਕਰ ਲਾ ਥੋੜਾ ਜਿਹਾ ਹੈਂ।
ਗਰਮੀ ਹੈਗੀ ਆ।
ਲਾਈਵ ਦਾ ਬਹੁਤ ਵਾਰੀ।
ਠੀਕ ਆ ਵੀਰ।
ਸ਼ੈਂਪੀ ਦੇ ਡੈਡੀ ਦੀ ਗੱਡੀ ਪੈਂਚਰ ਹੋ ਗਈ। ਬਾਈ ਕੀ ਹੋ ਗਿਆ, ਤੇਲ ਮੁੱਕ ਗਿਆ? ਕੀ ਹੋ ਗਿਆ ਬਾਈ? ਕੋਹ ਨੀ ਫਿਰ ਚਲੋ, ਮੈਂ ਕਹਿੰਦਾ ਤੇਲ ਮੁੱਕ ਗਿਆ ਬਾਈ ਦਾ। ਚਲੋ ਚੱਲ ਗਏ ਸ਼ੈਂਪੀ ਦੇ ਡੈਡੀ ਦੀ ਗੱਡੀ। ਚਲੋ ਚਲੋ। ਆਹ ਦੇ ਸ਼ੈਂਪੂ ਦੇ ਡੈਡੀ ਦਾ ਰਿਸ਼ਕਾ ਇਹ ਸਵੈਪ ਖਿੱਚਦੀ ਹੁਣ, ਖਿੱਚਦੀ ਚਾਚਾ।
ਖਿੱਚਦੀ ਹਰਿਆਣਾ ਨੰਬਰ ਲਈ ਫਿਰਦਾ
ਨਹੀਂ ਨਹੀਂ ਆ ਇਹਨਾਂ ਦਾ ਵੀ ਦੌਰ ਸੀ, ਦੇਖ ਲੈ ਕਦੇ ਹੈ।
ਐ।
ਇਹਦੇ ਨਾਲ ਤਾਂ ਆਹ ਪੈਂਥਰ ਸਕੂਟਰੀ ਦਾ ਮੇਰੀ ਬਾਹਲੀ ਤਕੜੀ ਯਾਦ ਜੁੜੀ ਵੀ ਆ ਇੱਕ। ਨਹੀਂ ਕੁੰਬਲਾਂ ਨਹੀਂ ਉਹ ਕਰਦੇ, ਕੱਤਦੀਆਂ ਹੁੰਦੀਆਂ ਸੀ।
ਹਾਂ ਹਾਂ
ਉਹ
ਚਰਖੇ ਤੇ
ਚੱਲ।
ਲੱਗਿਆ ਨਹੀਂ ਹੁੰਦਾ ਸੀਗਾ ਜਿਹੜਾ ਕੁੰਬਲ ਜਿੱਥੇ ਉਹ ਹੱਥਾਂ ਜਾ ਫੇਰਦੇ ਹੁੰਦੇ ਸੀ।
ਹਾਂ ਹਾਂ।
ਉਹ ਫੇਰ ਮੰਮੀ ਦੀ ਕੁੰਬਲ ਪਈ ਸੀਗੀ ਖੂੰਜੇ 'ਚ, ਜਦੋਂ ਕੱਚਾ ਘਰ ਹੁੰਦਾ ਸੀ, ਜਿੱਥੇ ਹੁਣ ਰਸੋਈ ਆ।
ਹੂੰ ਹੂੰ
ਹਾਂ ਬਾਈ, ਉਹਦੇ ਕੋਲੇ ਪੈਂਥਰ ਸਕੂਟਰੀ ਸੀਗੀ ਲਾਲ। ਉਹਨੇ ਕੀ ਕੀਤਾ, ਸਟਾਰਟ ਕਰਕੇ ਖੜਾਤੀ। ਹੁਣ ਮੈਨੂੰ ਤਾਂ ਪਤਾ ਨਹੀਂ, ਮੈਂ ਜਵਾਕ ਜਿਹਾ ਹੁੰਦਾ ਸੀ ਅੱਠਾਂ ਕੁ ਸਾਲਾਂ ਨੌਵਾਂ ਦਾ।
ਹੂੰ ਹੂੰ।
ਮੈਂ ਕੀ ਕੀਤਾ, ਆਪਣੇ ਵਿਚਾਲੇ ਲੱਗੀ ਹੁੰਦੀ ਨਿੰਮ ਨਹੀਂ ਲੱਗੀ ਹੁੰਦੀ ਭਾਈ।
ਨਿੰਮ ਨਿੰਮ ਜੀ ਤੇ ਉਹ ਚੜਾ ਹੁੰਦਾ ਸੀ ਵੱਡਾ ਹਰਾ।
ਹਾਂ ਭਾਈ, ਮੈਂ ਕੀਤਾ, ਮੈਂ ਸਹਿ ਸੁਭਾਅ ਗਈ, ਮੈਂ ਕਿਹਾ ਕਦੇ ਇਹਨੇ ਉਹੀ ਕਾ ਕਿਹੜਾ ਹੋਣਾ, ਮੈਂ ਤਾਂ ਬੰਦ।
ਹਾਂ। ਹੂੰ।
ਮੈਂ ਆਏ ਜਾ ਕੇ ਰੇਸ ਨਾਪਦੀ ਉਹਦੀ, ਤੇਰਾ ਯਾਰ ਨਾਲ ਹੀ ਗੇੜੇ ਦੇਈ ਗਿਆ, ਨਿੰਮ ਦੇ ਗੇੜੇ ਦੇਈ ਗਿਆ ਦੇਈ ਗਿਆ। ਉਹ ਕਹਿੰਦਾ ਛੱਡ ਦੇ, ਮੈਂ ਕਿਹਾ ਸਕੂਟਰੀ ਜਾਂਦੀ ਆ ਜਾਣ ਦੇ। ਉਹ ਕਿੱਥੇ ਛੱਡਣ ਦਿੰਦੀ ਆ, ਤੇ ਜਿਵੇਂ ਕਰੰਟ ਲੱਗਿਆ ਹੁੰਦਾ, ਮੈਂ ਤਾਂ ਨਾਲ ਆਈ ਭੱਜਿਆ ਮੇਰਾ। ਉਹ ਜਾ ਕੇ ਕੁੰਬਲ 'ਚ ਵੱਜੀ। ਜਦੋਂ ਕੁੰਬਲ 'ਚ ਵੱਜੀ, ਨਾਲ ਦਾ ਮੈਂ ਡਿੱਗ ਪਿਆ, ਨਾਲੇ ਸਕੂਟਰੀ ਐ ਉੱਧਰ ਜਾ ਡਿੱਗੀ, ਪਰ ਬੰਦ ਨਹੀਂ ਹੋਈ, ਟਾਇਰ ਉਹਦਾ ਫੇਰ ਵੀ ਐ।
ਬੋਲਟ ਹੀ ਵੀਰੋ, ਆਪਦੇ ਟਾਈਮ ਦਾ ਬੋਲਟ ਸੀ।
ਸਹੀ ਗੱਲ ਆ, ਆਪਦੇ ਟਾਈਮ 'ਚ ਬੋਲਟੀ ਸੀ ਇਹ, ਸਹੀ ਗੱਲ ਆ।
ਹਾਂ।
ਜਾਂਦਾ ਦੇਖ
ਮਗਰੋਂ ਤਾਂ ਹੁਣ ਵੀ ਬੋਲਟੀ ਉਹ ਦੇਖਦਾ ਵਾ ਸੇਪੀ ਦੇ ਡੈਡੀ।
ਦੇਖਦਾ ਹੁੰਦਾ
ਸਾਈਡ ਕਰਾ ਤੇ
ਉਹ ਕਹਿੰਦਾ ਬਾਈ
ਹੁਣ ਕਹਿੰਦਾ
ਜਾਣਾ ਦਾ ਰੋੜਾ ਨਾ ਮਾਰੇ ਸ਼ੀਸ਼ੇ 'ਚ।
ਸਵਿਫਟ ਕੱਟ।
ਉਹ ਕਹਿੰਦਾ ਹਾਂ
ਇੱਕ ਤਾਂ ਇੱਕ ਤਾਂ ਇਹ ਆ ਡੀਜ਼ਲ ਪੈਟਰੋਲ ਵਾਲੀ, ਇੱਕ ਪੈਡਲਾਂ ਵਾਲੀ ਵੀ ਹੁੰਦੀ ਪੈਂਥਰ।
ਇੱਕ ਪੈਡਲ ਵਾਲੀ ਹੁੰਦੀ ਉਹ
ਨਾਲ ਜੇ ਤੇਲ ਮੌਕੇ ਤੇ
ਹਾਂ, ਉਹ ਆਪਣੇ ਉਹਨਾਂ ਦੇ ਹੁੰਦੀ ਜੈ ਹਿੰਦ ਕੇ ਮੋਟੂ ਕੇ ਨਾਲ ਵਾਲਿਆਂ ਦੇ।
ਆਪਣੇ ਪਿੰਡ ਦੇ ਜੈ ਹਿੰਦ ਕੇ ਵੀ ਹੁੰਦੀ। ਹਾਂ, ਮੋਟੂ ਵਾਲਿਆਂ ਦੇ ਵੀ ਹੁੰਦੀ, ਉਹਦੀ ਵੀ ਹੁੰਦੀ ਇੱਕ ਉਹ ਉਹ ਯਾਰ ਉਹ ਹੈ ਜੈਲੇ ਕੇ ਨਹੀਂ, ਹੋਰ ਕੀ ਨੈਬੀ ਨੂੰ ਵੀ ਕੀ ਕਹਿੰਦੇ ਹੁੰਦੇ ਸੀ।
ਕਿੰਨਾ ਦੇ ਹੋਰ ਸੀ ਜੈਲੀ ਕੇ ਜੈਲੇ ਕੇ ਨੈਬ ਕੇ।
ਹਾਂ, ਉਰੇ ਜੇ ਘਰ ਜਿਹੜਾ ਯਾਰ ਉੱਥੇ ਦਰਵਾਜ਼ੇ ਕੋਲੇ
ਹਾਂ, ਉਹਨਾਂ ਦਾ ਹੁਣ ਵੀ ਹੈਗੀ ਆ।
ਵਾਹ ਉਹਨਾਂ ਕੋਲ। ਹਾਂ।
ਹੈਗੀ ਆ ਜੇ
ਹਾਂ, ਉਹਨਾਂ ਨੇ ਰੇੜੀ ਪਾ ਲਈ ਮਗਰ ਉਹਦੇ। ਸਹੀ ਗੱਲ ਆ।
ਸਰਬੀ ਕੋਲੇ ਆ, ਸਰਬੀ ਲਈ ਫਿਰ ਦਿੰਦਾ ਹਜੇ।
ਹਾਂ, ਰੇੜੀ ਪਾ ਲਈ ਉਹਨਾਂ ਨੇ ਮਗਰ। ਜਦੋਂ ਦੇ ਪਿੰਡੋਂ ਉਤਰੇ ਆ, ਮੌਸਮ ਅੱਜ ਪੂਰਾ ਠੰਡਾ, ਮੀਂਹ ਜਮਾ ਹੀ ਨਹੀਂ ਹਟਿਆ। ਕਿਰਪਾ ਬਾਬੇ ਦੀ, ਉਦਣ ਵੀ ਆਈ ਜੇ ਰਹੇ ਨਾ ਫੇਰ ਨਜ਼ਾਰਾ। ਹੋਰ ਕਿਤੇ ਉਦਣ ਪਿੱਤ ਕੱਢਦੇ ਇੰਨੀ ਗਰਮੀ ਹੋ ਗਈ। ਸੋ ਅੱਜ ਦਾ ਟੂਰ ਕਾਫੀ ਲੰਬਾ ਰਿਹਾ। ਪਹਿਲਾਂ ਗਏ ਗੱਗੂ ਹੋਣਾ ਕੋਲੇ, ਮੋਟੇ ਹੋਣਾ ਕੋਲੇ, ਫੇਰ ਆ ਗਏ ਸੀਗੇ ਭਿੰਡਰਾਂ ਮੋਟੇ ਕੋਲੇ, ਹੁਣ ਚੱਲੇ ਆ ਜਗਰਾਉਂ ਕਚਹਿਰੀਆਂ 'ਚ। ਸਾਰੇ ਜੱਜ ਤੇ ਵਕੀਲ ਸਾਡੇ ਯਾਰ ਨੇ, ਨੀ ਗੇੜੇ ਛੇੜੇ ਰਹਿਣਗੇ ਲੱਗੇ। ਆਜੋ ਫਿਰ ਹੁਣ ਵਕੀਲਾਂ ਨਾਲ ਤੇ ਜੱਜਾਂ ਨਾਲ ਮਿਲਾਉਂਦੇ ਆ ਤੁਹਾਨੂੰ। ਆਇਆ ਪਤਾ ਕੱਡੀ ਦੂਰੋਂ ਆ ਮੈਂ, ਕੰਨੇ ਦਾ ਤਾਂ ਪੰਜਾਬ ਗਾ ਕੇ ਆਇਆ ਅੱਜ। ਤੂੰ ਮੋਟਰਾਂ ਲੈ ਕੇ ਚੁੱਪ ਕਰਕੇ ਪਿੰਡ ਨੂੰ ਭੱਜ ਗਿਆ। ਆਇਆ ਭੱਜਿਆ, ਇੱਥੇ ਹੀ ਆ ਇਹ, ਕਿਤੇ ਨਹੀਂ ਗਿਆ। ਸੈਂਟੀ ਕੀ ਹੋ ਗਿਆ, ਪੱਦ ਪੁੱਤ ਤਾਂ ਨਹੀਂ ਆਉਂਦਾ? ਉਹ ਸੈਂਟੀ ਕਹਿੰਦਾ ਮੈਨੂੰ ਕਬਜ਼ ਹੋਈ ਪਈ ਆ ਯਾਰ। ਹਾਂ
ਇਹਨੂੰ ਮੋਟੇ ਕੋਲੇ ਲੈ ਜਾ।
ਇਹ ਉਸ ਪੱਲੇ ਲਈ
ਨਹੀਂ ਉਹ ਤਾਈ ਦੀ ਫੜੀ ਸੀ।
ਕਿਸੇ ਦੀ ਆ, ਲੈ ਲਾਂਗੇ ਲੈ ਲਾਂਗੇ ਯਾਰ ਗੱਲ ਤਾਂ ਨੂੰ ਜਾ ਇਹ ਕਹਿ ਵੀ ਸਕਾਰਪੀਓ ਲੈ ਲਈ, ਫਾਰਚੂਨਰ ਲੈ ਲਈ।
ਲੈ ਲਾਂਗੇ ਤਾਂ ਥੱਲੇ ਥੱਲੇ ਨੂੰ ਤਾਂ ਨਾ ਜਾ। ਹਾਂ, ਉਹ ਜਾਣਦੇ ਯਾਰ।
ਹਾਂ
ਵੈਸੇ ਬਣਦੀ ਬਣਦੀ ਤੇਰੀ ਫੋਰਚੂਨਰ ਆ, ਫੋਰਚੂਨਰ ਨਵੀਂ ਕਢਾ
ਹਾਂ
ਮਹਿੰਦਰਾ ਮਹਿੰਦਰਾ ਦਾ ਥਾਰ ਤੋਂ ਬਿਨਾਂ ਕਿਸੇ ਗੱਡੀ ਦਾ ਨਾਂ ਨਹੀਂ ਲੈਣਾ ਮੈਂ।
ਲਾ ਭੈਣ ਚੋਦ।
ਆਪ ਤੇ ਤਾਂ ਕੱਲਾ ਜਗਰਾਉਂ ਗੇੜਾ ਮਾਰੇ, ਫੋਰਚੂਨਰ ਚੰਡੀਗੜ੍ਹ ਨੂੰ।
ਬਾ ਠੀਕ। ਹਾਂ ਸਹੀ ਗੱਲ ਆ।
ਨਹੀਂ, ਇਹ ਕਰਮ ਦਾ ਭਰਾ ਵਾ ਇਹ।
ਤੇ ਜਿਹੜਾ ਸੱਤਵਾਂ ਵੇਟ ਸੱਤਵਾਂ ਵੇਟ ਜਾਣਾ ਕੀੜੀ ਭਵਾਲ ਤੋਂ ਹਾਰਲੇ
ਸਹੀ ਗੱਲ ਆ, ਆਹ ਗੱਲ ਸਹੀ ਆ। ਹਾਂ,
ਹਾਂ
ਨਹੀਂ, ਉਹਨੂੰ ਨੋਟਸ ਭੇਜੋ ਯਾਰ, ਐਡਵੋਕੇਟ ਦਾ
ਡੇਵਿਡਸਨ।
ਨਹੀਂ ਨਹੀਂ ਕਹਣਾ ਖੜ ਜੋ ਪਹਿਲਾਂ
ਲੋਗੋ ਲਾਈ ਜਾਂਦੀ ਹੈ ਮੂਹਰੇ ਭੈਣ ਦੇ।
ਮੇਰੇ ਕੋਲੇ ਪਿੰਡ ਤੋਂ ਜਗਰਾਵਾਂ ਤੱਕ ਬੈਟਰੀ ਦੀ ਸਕੂਟਰੀ ਹੈ,
ਓਏ। ਹੂੰ
ਆਏ ਹਾਏ ਹਾਏ ਹਾਏ।
ਜੋ ਮਰਜ਼ੀ ਚਲਾਓ, ਠੀਕ ਆ।
ਹਾਂਜੀ,
ਉਦੋਂ ਬਾਅਦ ਲੁਧਿਆਣੇ ਤੋਂ ਜੇ ਪਾਈ ਜਾਂ ਆਲੇ ਦੁਆਲੇ ਬਸ ਰੋਜ਼ ਕੋਈ ਜ਼ਰੂਰੀ ਆ ਤਾਂ ਮੁੜੂਗਾ।
ਆਫਿਸ ਅੰਦਰੋਂ ਹੀ ਆਏ ਹੋਏ ਸੀਗੇ।
ਹਾਂ ਉਹ ਵੀ ਇਹਨੇ ਕਹਿਣਾ ਖੜ ਜੋ, ਇਹਨੇ ਨਹੀਂ ਇਹਨੇ ਕਹਿਣਾ ਖੜ ਜੋ, ਵੀਰੇ ਨੂੰ ਪੁੱਛ ਲੈ, ਵੀਰੇ ਨੂੰ ਪੁੱਛ ਲੈ ਫਿਰ ਚੱਲ।
ਹਾਂ।
ਚਾਚਾ ਕੁੜਤਾ ਪਜਾਮਾ ਲੈਣਾ ਵਧੀਆ ਹੁੰਦੇ ਆ ਬਾਬਾ ਇਹਨਾਂ ਦੇ, ਤੇਰੀ ਤਸੱਲੀ ਤੇ ਚੱਲਿਆ ਮੈਂ।
ਹਾਂ, ਕੁੜਤਾ
ਚਲੋ ਵੀ ਕੁੜਤੇ ਪਜਾਮੇ ਲੈ ਕੇ ਆਈਏ ਇਹਨਾਂ ਨੇ, ਪਹਿਲੀ ਚੀਜ਼ ਤਾਂ ਕਰੀਏ ਸ਼ੁਰੂ। ਚਲੋ ਫਿਰ।
ਕੁੜਤਾ ਪਜਾਮਾ ਦਿਖਾ ਦੇ ਮੁੰਡੇ ਨੂੰ, ਆ ਜਾਂਦਾ ਘਰ ਵਧੀਆ ਆਪਣਾ ਹੈ ਜੀ।
ਕੀ ਹਾਲ ਆ ਵੀਰੇ, ਠੀਕ ਹੋ? ਕੀ ਹਾਲ ਆ ਜੀ?
ਐਂਡ ਲਾ ਦੇ। ਹਾਂ,
ਵਾਈਟ ਵੀ ਦਿਖਾ ਦਿਓ ਤੇ ਜਿਹੜੇ ਨਵੇਂ ਕੋਈ ਕੰਟਰਾਸਟ ਆਇਆ ਕਲਰ ਹੋਰ ਉਹ ਵੀ ਦਿਖਾ ਦਿਓ।
ਵਧੀਆ ਜਿਹਾ ਕਲਰ ਦਿਖਾ ਦੇ।
ਪ੍ਰੀ ਵੈਡਿੰਗ ਤੇ ਚੱਲ ਜਾਣੇ ਜਿਹੜੇ ਵਿਆਹ ਵਾਸਤੇ ਲੈਣੇ ਆ। ਆਹ ਦੇਖ ਲਾ ਮੇਰੇ ਸਾਹਮਣੇ ਸਾਰਾ ਬੂਟ ਮੈਂ ਦਿੱਤਾ,
ਇਹਨੇ ਉਹ ਇਹਦਾ ਮੇਰੀ ਜੁੱਤੀ ਮੈਂ ਤੇ ਉੱਤੇ
ਤੜਕੇ ਦਾ ਮੈਂ ਬੂਟ ਲੱਭਣ ਨਹੀਂ ਦਿੱਤਾ ਇਹਨੇ ਤੰਦਰ ਨੇ, ਹੈ ਨਹੀਂ ਅੱਖਾਂ ਮੀਚ ਕੇ ਹੀ ਚੱਲਦਾ ਇਹ ਤਾਂ।
ਢਿੱਡ ਵੱਡਾ ਥੱਲੇ ਦਿੰਦੇ ਕੋ
ਸਹੀ ਗੱਲ ਆ। ਆਉਣ ਦੇ ਬਾਈ ਤੂੰ, ਕੋਈ ਚੱਕਰ ਨਹੀਂ ਕਿੱਥੇ ਤੱਕ ਆਉਣਾ।
ਸਾਢੇ ਛੇ ਨੂੰ ਤਾਂ ਤਾਰ ਲਾ ਰੇਂਜੋ ਬਾਹਰ ਹੀ ਆ।
ਆਹ ਸੈੱਟ ਲੱਗਦਾ ਬਾਬਾ ਮੈਨੂੰ ਕਿ ਨਹੀਂ? ਆਹ ਸੈੱਟ ਨਹੀਂ ਲੱਗਦਾ।
ਉਹ ਠੀਕ ਆ, ਇਹ ਵਧੀਆ।
ਹੂੰ
ਉਦੋਂ ਕੱਪੜਾ ਸ਼ਾਈਨਿੰਗ ਜੀ ਵਾਲਾ ਥੋੜਾ ਜਿਹਾ ਮੈਨੂੰ ਪੜਮਾ ਜਿਹਾ ਨਾਲ।
ਆਹੋ ਗੀਜਾ ਕੋਟਣਾ ਬਾਈ ਇਹ।
ਪ੍ਰੀ ਵੈਡਿੰਗ ਮੈਂ ਸ਼ਾਈਨਿੰਗ ਚੱਲੂਗੀ।
ਹੂੰ ਚਿੱਟਾ ਤਾਂ ਹਰੇਕ ਤੇ ਚੱਲ ਜਾਂਦਾ,
ਸ਼ਾਈਨਿੰਗ ਹੀ ਸ਼ਾਈਨਿੰਗ ਹੀ ਸਹੀ ਹੈ।
ਚਿੱਟਾ ਹਰੇਕ ਨਾਲ ਚੱਲ ਜਾਣਾ ਯਾਰ ਪ੍ਰੀ ਵੈਡਿੰਗ ਤੇ ਵੀ। ਕਿਵੇਂ ਹੋਰ ਹੋਰ ਹਨੇਰਾ ਤਾਂ ਹੀ ਹੋ ਗਿਆ,
ਦੇ ਆਏ ਸਾਰੇ। ਹੂੰ ਨਿਬੜ ਗਿਆ ਹੁਣ ਸਾਰਾ।
ਇੱਕ ਪਾਸਾ ਨਿਬੜਿਆ ਇਹ ਤਾਂ ਅੱਧਾ। ਉਹ ਇੱਕ ਪਾਸੇ ਵਾਲੇ ਕਾਰਡ ਸਾਰੇ ਕੱਢ ਜਾਂਦੇ ਦੇ ਜਾਂਦੇ ਸਾਰੇ ਯਾਰ ਮਿੱਤਰਾਂ ਨੂੰ ਇੱਕ ਪਾਸੇ ਵਾਲਿਆਂ ਨੂੰ, ਤੇ ਹੁਣ ਹੌਲੀ ਹੌਲੀ ਰੂਟ ਹੋਰ ਕੱਢਾਂਗੇ ਕੱਲ ਨੂੰ ਤੇ ਪਰਸੋਂ ਨੂੰ, ਦੋ ਤਿੰਨ ਤਿੰਨ ਦਿਨ ਲੱਗ ਜਾਣੇ ਆ ਕਾਰਡ ਵੰਡਦਿਆਂ ਨੂੰ, ਕਿਉਂਕਿ ਅੱਧੇ ਦਾ ਯਾਰ ਬੇਲੀ ਬਾਹਰ ਬੈਠੇ ਆ, ਅੱਧੇ ਰਹਿ ਗਏ ਵਿਚਾਰੇ ਇੱਥੇ, ਉਹਨਾਂ ਨੂੰ ਦੇ ਆਵਾਂਗੇ ਹੌਲੀ ਹੌਲੀ, ਦੋ ਤਿੰਨ ਦਿਨਾਂ 'ਚ ਕਰ ਦਿਆਂਗੇ ਪੂਰਾ। ਹੁਣ ਘਰੇ ਜਾ ਕੇ ਥੋੜਾ ਜਿਹਾ ਰਾਸ਼ਨ ਵੀ ਮਿਲੂ, ਕਿਉਂਕਿ ਹਨੇਰਾ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ ਤੇ ਡੈਡੀ ਦੇ ਕਈ ਫੋਨ ਆ ਗਏ। ਚਲੋ ਫਿਕਰ ਹੁੰਦਾ ਹੀ ਆ ਵਿਆਹ ਦੇ ਦਿਨ ਆ, ਕਹਿੰਦੇ ਸ਼ਾਹੇ ਵੱਜਿਆ ਕੱਲਾ ਤੁਰਿਆ ਫਿਰਦਾ।
ਹੂੰ
ਤੁਹਾਨੂੰ ਚੇਤੇ ਕਰਦੇ ਹੀ ਸਾਰੇ ਜਾਣੇ, ਕਹਿੰਦੇ ਨਾਲ ਨਹੀਂ ਲਿਆਂਦਾ ਬੇਬੇ ਨੂੰ।
ਹੂੰ ਕੀ ਕਹਿੰਦੇ? ਬੇਬੇ ਨਾਲ ਆ ਕੇ ਤੇ ਕੋਈ ਘਰੇ ਕਿੱਥੇ ਸਰਦਾ ਸਾਡੇ?
ਹੋਰ
ਮੇਰੇ ਘਰੇ ਸਰਦਾ ਹੋਵੇ ਤੇ ਬੇਬੇ ਨਾਲ ਆਉਂਦੀ।
ਹਾਂ ਹੀ ਕਿਹਾ, ਮੈਂ ਕਿਹਾ ਵੀ ਛੱਟ ਜੀ ਨਹੀਂ ਸੀਗੀ, ਮੈਂ ਤਾਂ ਬਹਾਨਾ ਲਾਇਆ ਫਿਰ, ਹੁਣ ਫਿਰ ਘਰੇ ਔਖਾ ਹੋ ਜਾਂਦਾ।
ਹਾਂ, ਆਹੋ, ਹੈ ਵੀ ਨਹੀਂ ਸੀ, ਹੈ ਵੀ ਨਹੀਂ ਸੀ।
ਹੂੰ ਦੇਖਿਆ ਡੈਡੀ ਨੇ ਵੀਹ ਫੋਨ ਲਾਤੇ ਮੈਨੂੰ, ਦੇਖੀ ਜਾਈ।
ਮੈਂ ਦੇਖ ਲਾ ਫਿਰ। ਲੈ ਕਮਰਾ ਠੰਡਾ ਆ ਵੀ ਕਰਤਾ।
ਓਕੇ।
ਉੱਥੇ ਅਸੀਂ ਨੇ ਕਰਤਾ।
ਹੂੰ
ਡਰ ਗਏ, ਡਰ ਗਏ।
ਹੂੰ
ਹੂੰ
ਖਾ ਕੇ ਰੋਟੀ ਉੱਥੇ ਹੀ ਭਾਂਡੇ ਰੱਖਤੇ।
ਤੇ ਹੋਰ ਮੈਂ ਚੱਕ ਲੈ, ਚੱਕ ਕੇ ਲੈ ਆਇਆ ਕੋਈ ਤੂੰ ਗੇੜਾ ਦੇ ਕੇ ਮੁੜ
ਹਾਂ,
ਫਿਰ ਤੂੰ ਰੋਟੀ ਖਾ ਕੇ ਭਾਂਡੇ ਤੇ ਉੱਧਰ ਰੱਖਿਆ ਹੁੰਦਾ।
ਜੀ। ਉਧਰ ਰੱਖਿਆ ਯਾਰ ਰੌਲਾ ਨਾ ਪਾ।
ਆਲਾ ਰੌਲਾ ਨਾ ਪਾ, ਦੇਖ ਲੈ ਕਹਿੰਦਾ ਲੈ।
ਮੈਂ ਰੌਲਾ ਪਾਉਂਦੀ ਹਾਂ, ਭਾਂਡੇ ਉੱਥੇ ਰੱਖ ਕੇ ਨਾ ਆਉਂਦਾ।
ਹੂੰ ਆ ਡੈਡੀ ਨੇ ਵੀਹ ਫੋਨ ਲਾ ਦੇ ਮਗਰੀ, ਦਸਾਂ ਮਿੰਟਾਂ ਬਾਅਦੋਂ ਹੀ ਫੋਨ।
ਇਹਨੂੰ ਕਹਣੇ
ਇੰਦੇ ਤੈਨੂੰ ਗਿਆਨ ਨਹੀਂ ਪਤਾ ਇੰਨਾ।
ਉਹ ਗਿਆਨ ਨਹੀਂ
ਆਹ ਕਹਿੰਦਾ ਮੈਨੂੰ ਗਾਲਾਂ ਦਿੰਦਾ, ਮੈਨੂੰ ਕਹਿੰਦਾ ਤੂੰ ਉਹਨੂੰ ਸਮਝਾਉਂਦੀ ਨਹੀਂ, ਤੂੰ ਉਹਨੂੰ ਮੱਤ ਨਹੀਂ ਦਿੰਦੀ।
ਲਾ। ਉਹ ਹੁਣ ਮੈਂ ਗਿਆ ਹੀ ਏਡੀ ਦੂਰ ਸੀਗਾ, ਉਹ ਉਧਰ ਗਿਆ ਸੀ ਮੈਂ ਧਰਮਕੋਟ ਕਰਨੀ।
ਉਹ ਤੇ ਅੱਗੇ ਕਿੱਥੇ ਗਿਆ? ਤੁਹਾਨੂੰ ਕੋਲ ਕਿਤੇ ਬੰਦਾ ਭੰਨ ਮੋਟਰਸਾਈਕਲ ਜਾ ਕੇ ਮੁੜੇ ਆਉਂਦਾ।
ਉਹ ਬਾਅਦ ਚੋਂ ਬਾਹਲੇ ਰੂਟ ਸੀ, ਤਿੰਨ ਹਜ਼ਾਰ ਰੂਟ ਸੀ।
ਹੂੰ।
ਹੁਣ ਨਿਬੜ ਗਿਆ, ਇੱਧਰਲੇ ਰੂਟ ਨਿਬੜ ਗਏ, ਹੁਣ ਇੱਧਰ ਹੋਰ ਲੈ ਗਏ ਪਾਸੇ ਵਾਲੇ।
ਬੰਦਾ ਟਾਈਮ ਨਾਲ ਘਰੇ ਆਵੇ ਪੁੱਤ।
ਉਹ ਟਾਈਮ ਨਾ ਆਵਾਂਗੇ ਕੋਈ ਨਾ।
ਨਹੀਂ ਕਦੇ ਪਤਾ ਹੁਣ ਤੈਨੂੰ ਇੰਨਾ ਨਹੀਂ ਪਤਾ ਹੈਗਾ।
ਹੂੰ ਓਕੇ, ਸਤਿ ਸ੍ਰੀ ਅਕਾਲ।
ਹਾਂ ਕਦੀ।
ਤੁਸੀਂ ਨਾਲ ਚੱਲਿਆ ਕਰੋ ਫਿਰ ਮੇਰੇ,
ਮੈਂ ਤਾਂ ਛੱਡੋ, ਮੈਂ ਤਾਂ ਲਿਆਉਂ ਹੱਥ ਨੂੰ।
ਤਾਂ ਹੀ ਤਾਂ ਕਹਿੰਦਾ ਮੈਂ ਨਾਲ ਚੱਲਿਆ ਕਰੋ। ਘਰੇ ਪਏ ਰਹਿੰਦੇ ਹੋ, ਨਾਲ ਚੱਲਿਆ ਕਰੋ, ਨਾਲ ਦਿਨ ਲੰਘ ਜਾ ਕਰੂ।